ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਸਦਾ ਖੁਸ਼ ਰਹੋ। ਆਪਾਂ ਤੁਹਾਨੂੰ ਦੱਸਦੇ ਹਾਂ, ਜ਼ਿੰਦਾ ਦਿਲ ਜ਼ਿੰਦਗੀ ਜਿਉਣ ਦਾ ਨਾਮ ਹੁੰਦੀ ਹੈ। ਉਹਦਾ ਮਤਲਬ ਇਹ ਹੁੰਦਾ ਵੀ ਜਿਹੜਾ ਆਪਣਾ ਦਿਲ ਹੁੰਦਾ ਨਾ, ਜੇ ਆਪਾਂ ਇਹਨੂੰ ਹੌਸਲੇ 'ਚ ਰੱਖਾਂਗੇ ਤਾਂ ਆਪਾਂ ਨੂੰ ਜ਼ਿੰਦਗੀ 'ਚ ਜਿਉਣ ਦੇ ਬਹੁਤ ਸਾਰੇ ਰਾਹ ਤੇ ਆਸਰੇ ਵੀ ਮਿਲ ਜਾਂਦੇ ਆ। ਕਈ ਮੈਂ ਇਸ ਦੁਨੀਆ 'ਤੇ ਦੇਖੇ ਆ ਜੋ ਮਤਲਬ ਇੰਨੀ ਕੁ ਹਿੰਮਤ ਹਾਰ ਜਾਂਦੇ ਲੋਕ, ਸੋਚਦੇ ਵੀ ਅਸੀਂ ਮਰ ਜਾਈਏ। ਠੀਕ ਹੈ, ਮਰਨ ਦਾ ਕੋਈ ਹੱਲ ਨਹੀਂ ਹੁੰਦਾ। ਮੈਂ ਕਹਿੰਦੀ ਹਾਂ ਜ਼ਿੰਦਗੀ ਜਿਉਣ ਦੀ ਹਿੰਮਤ ਰੱਖੋ, ਮਰਨ ਦਾ ਤਾਂ ਹਰ ਇੱਕ ਹੀ ਸੋਚ ਲੈਂਦਾ। ਦੁੱਖਾਂ ਦੇ ਨਾਲ ਸਾਹਮਣਾ ਕਰਕੇ ਜੇ ਤੁਸੀਂ ਜ਼ਿੰਦਗੀ ਜਿਉਣ ਦੀ ਹਿੰਮਤ ਰੱਖੋਗੇ ਨਾ, ਤਾਂ ਕਦੇ ਹਾਰੋਗੇ ਨਹੀਂ। ਅਤੇ ਜ਼ਿੰਦਗੀ 'ਚ ਦੁੱਖ ਤਕਲੀਫ ਤਾਂ ਆਉਂਦੀਆਂ ਰਹਿੰਦੀਆਂ, ਇਹਦਾ ਮਤਲਬ ਇਹ ਥੋੜ੍ਹੀ ਵੀ ਆਪਾਂ ਜ਼ਿੰਦਗੀ ਖਤਮ ਕਰ ਲਈਏ। ਠੀਕ ਹੈ, ਜਿਉਂਦੇ ਰਹਾਂਗੇ ਤਾਂ ਸਭ ਕੁਛ ਕਰ ਲਾਂਗੇ। ਜੇ ਆਪਣੇ ਕੋਲੇ ਪੈਸਾ ਹੈ ਨਹੀਂ, ਪੈਸਾ ਵੀ ਕਮਾ ਲਾਂਗੇ, ਮਿਹਨਤ ਕਰਾਂਗੇ, ਦਿਨ ਰਾਤ ਇੱਕ ਕਰ ਦਿਆਂਗੇ ਮਿਹਨਤ ਕਰਨ ਲਈ। ਜੇ ਕੋਈ ਰਿਸ਼ਤਾ ਆਪਾਂ ਨੂੰ ਧੋਖਾ ਦੇਗਾ ਤਾਂ ਕੋਈ ਗੱਲ ਨਹੀਂ, ਤੁਸੀਂ ਇਹ ਗੱਲ ਦਿਮਾਗ 'ਚ ਵਾੜੋ, ਜੇ ਰਿਸ਼ਤੇ ਧੋਖੇ ਦੇ ਦੇਣਗੇ, ਵਾਹਿਗੁਰੂ ਤਾਂ ਨਹੀਂ ਧੋਖਾ ਦਿੰਦਾ। ਇੱਕ ਪਰਮਾਤਮਾ ਐਸੀ ਚੀਜ਼ ਹੈ ਜੋ ਆਪਾਂ ਨੂੰ ਕਦੇ ਧੋਖਾ ਨਹੀਂ ਦਿੰਦਾ, ਪਰ ਅਫਸੋਸ ਆਪਾਂ ਉਹ 'ਤੇ ਵਿਸ਼ਵਾਸ ਨਹੀਂ ਨਾ ਕਰਦੇ। ਆਪਾਂ ਨਵੀਆਂ ਨਵੀਆਂ ਰਾਹਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਨਵੇਂ ਨਵੇਂ ਭੱਜ ਲੈਂਦੇ ਹਾਂ ਰਾਹਾਂ ਵੱਲ ਵੀ ਐਂ ਹੋ ਜੇ, ਐਂ ਹੋ ਜੇ। ਕੁਛ ਕੁਛ ਸੋਚ ਕੇ ਰੱਬ ਨੇ ਤੁਹਾਨੂੰ ਬਣਾਇਆ, ਕੁਛ ਕਰਨ ਲਈ ਤੁਸੀਂ ਦੁਨੀਆ 'ਤੇ ਆਏ ਹੋ। ਵੀਡੀਓ ਜਦੋਂ ਮੈਂ ਬਣਾਉਣ ਲੱਗਦੀ ਹਾਂ ਜੀ, ਵਿੱਚ ਕਸਟਮਰ ਵੀ ਆ ਜਾਂਦੇ, ਉਹ ਵੀ ਦੇਖਣੇ ਪੈਂਦੇ ਆ, ਕੋਈ ਲੀੜਾ ਕੱਪੜਾ ਲੈਣ ਵਾਲੇ ਸੋ ਆ ਜਾਂਦੇ ਆ। ਅਤੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਵੀ ਬੰਦੇ ਨੂੰ ਨਾ ਆਪਦੇ ਆਪ 'ਤੇ ਵਿਸ਼ਵਾਸ ਹੋਣਾ ਚਾਹੀਦਾ, ਵਾਹਿਗੁਰੂ 'ਤੇ ਵਿਸ਼ਵਾਸ ਹੋਣਾ ਚਾਹੀਦਾ, ਉਹ ਸਭ ਕੁਛ ਕਰ ਸਕਦਾ। ਠੀਕ ਹੈ, ਮੈਂ ਜ਼ਿੰਦਗੀ 'ਚ ਚੀਜ਼ਾਂ ਕੀਤੀਆਂ ਤੁਹਾਨੂੰ ਫੇਰ ਹੀ ਕਹਿ ਰਹੀ ਹਾਂ ਵੀ, ਪਰ ਮੈਂ ਹਾਰ ਨਹੀਂ ਮੰਨੀ। ਬਹੁਤ ਮਾੜਾ ਸਮਾਂ ਵੀ ਦੇਖਿਆ ਮੈਂ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਚੱਕ ਕੇ ਮੈਂ ਵੀਡੀਓ ਪਾਉਣ ਲੱਗ ਗਈ ਅਤੇ ਭਾਸ਼ਣ ਦੇਣ ਲੱਗ ਗਈ, ਐਂ ਨਹੀਂ ਭਾਸ਼ਣ ਦਿੰਦੀ ਜੀ। ਮੈਂ ਜ਼ਿੰਦਗੀ 'ਤੇ ਬਹੁਤ ਕੁਛ ਦੇਖਿਆ, ਹਾਰ ਵੀ ਦੇਖੀ ਹੈ, ਸਭ ਕੁਛ ਦੇਖਿਆ, ਤਿਰਸਕਾਰ ਵੀ ਦੇਖਿਆ ਵੀ ਲੋਕ ਕਿਵੇਂ ਤੁਹਾਨੂੰ ਥੱਲੇ ਸੁੱਟਦੇ ਆ, ਉਹ ਚੀਜ਼ ਵੀ ਦੇਖੀ ਹੈ, ਅਤੇ ਲੋਕ ਕਿਵੇਂ ਵੀ ਤੁਹਾਡੀ ਜਿਹੜੀ ਜ਼ਿੰਦਗੀ ਹੈ ਇਹਨੂੰ ਭੋਰਾ ਵੀ ਵੈਲਿਊ ਨਹੀਂ ਦਿੰਦੇ। ਠੀਕ ਹੈ, ਸਾਰਾ ਕੁਛ ਦੇਖਿਆ ਮੈਂ ਜ਼ਿੰਦਗੀ 'ਚ। ਮੇਰੀ 45-46 ਸਾਲ ਦੀ ਉਮਰ ਹੋ ਚੱਲੀ ਹੈ, ਮੈਂ ਸਭ ਕੁਛ ਦੇਖ ਚੁੱਕੀ ਹਾਂ। 45-46 ਸਾਲ ਦੇ ਵਿੱਚ ਮੈਂ ਉਹ ਸਭ ਕੁਛ ਦੇਖ ਲਿਆ ਜ਼ਿੰਦਗੀ 'ਚ ਵੀ ਲੋਕ ਕੀ ਕਰਦੇ ਆ, ਕੀ ਤੁਹਾਨੂੰ ਸਮਝਦੇ ਆ, ਕੀ ਨਹੀਂ ਸਮਝਦੇ, ਹੈ ਨਾ। ਜ਼ਿੰਦਾ ਦਿਲ ਜ਼ਿੰਦਗੀ ਦਾ ਨਾਮ ਮੈਂ ਐਵੇਂ ਨਹੀਂ ਕਹਿੰਦੀ ਵੀ ਜੇ ਤੁਹਾਡਾ ਜਿਹੜਾ ਦਿਲ ਆ ਇਹਨਾਂ ਨੂੰ ਜਿਉਂਦਾ ਰੱਖੋਗੇ ਤਾਂ ਹੀ ਜ਼ਿੰਦਗੀ ਤੁਸੀਂ ਵਧੀਆ ਜਿਉ ਸਕਦੇ ਹੋ, ਅਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਇੱਥੇ ਜਿਉਣ ਦਿੰਦਾ ਕਿਹੜਾ, ਜਿਉਣੀ ਪੈਂਦੀ ਹੈ। ਠੀਕ ਹੈ, ਅਤੇ ਸਭ ਤੋਂ ਵਧੀਆ ਗੱਲ ਪਤਾ ਕੀ ਹੁੰਦੀ ਆ ਵੀ ਜਦੋਂ ਤੁਸੀਂ ਇਕੱਲੇ ਬੈਠੇ ਹੁੰਦੇ ਹੋ ਨਾ, ਇਹ ਗੱਲ ਜ਼ਰੂਰ ਧਿਆਨ 'ਚ ਲਿਆਇਆ ਕਰੋ, ਜ਼ਰੂਰ ਸੋਚਿਆ ਕਰੋ ਬਹਿ ਕੇ ਵੀ ਤੁਸੀਂ ਦਿਨ ਦੇ ਵਿੱਚ ਚੰਗਾ ਕੀ ਕੀਤਾ ਅਤੇ ਮਾੜਾ ਕੀ ਕੀਤਾ। ਠੀਕ ਹੈ, ਜਮਾਂ ਤੁਸੀਂ ਜਦੋਂ ਪੈਂਦੇ ਹੋ ਨਾ, ਆਪਾਂ ਜਦੋਂ ਪੈਂਦੇ ਹਾਂ, ਸੌਂਦੇ ਹਾਂ, ਉਦੋਂ ਇੱਕ ਵਾਰੀ ਮਾਇੰਡ 'ਚ ਜ਼ਰੂਰ ਸੋਚਿਆ ਕਰੋ ਵੀ ਅਸੀਂ ਅੱਜ ਜ਼ਿੰਦਗੀ 'ਚ, ਅੱਜ ਦੇ ਦਿਨ 'ਚ ਅਸੀਂ ਕੀ ਮਾੜਾ ਕਰ ਲਿਆ, ਕੀ ਚੰਗਾ ਕਰ ਲਿਆ। ਠੀਕ ਹੈ, ਮੈਂ ਕਹਿੰਦੀ ਹਾਂ ਇੱਦੂ ਵੱਡਾ ਕੋਈ ਪੁੰਨ ਨਹੀਂ ਹੁੰਦਾ, ਇੱਦੂ ਵੱਡਾ ਕੋਈ ਪੁੰਨ ਨਹੀਂ ਹੁੰਦਾ ਜੇ ਤੁਸੀਂ ਕਿਸੇ ਦੁਖੀ ਇਨਸਾਨ ਨੂੰ ਥੋੜ੍ਹਾ ਜਿਹਾ ਇੱਕ ਟਾਈਮ ਖੁਸ਼ੀ ਦੇ ਦੋਗੇ।
ਵੀ ਉਹਦੇ ਨਾਲ ਤੁਸੀਂ ਜਿੱਦਾਂ ਦਾ, ਕਈ ਵਾਰੀ ਨਾ ਤੁਹਾਨੂੰ ਪਤਾ ਹੁੰਦਾ ਵੀ ਬੰਦਾ ਇੱਦਾਂ ਦਾ ਹੈ ਨਹੀਂ, ਵੀ ਇਹ ਹੁਣ ਮੈਨੂੰ ਯੂਜ ਹੀ ਕਰ ਰਿਹਾ, ਪਰ ਜੋ ਬੰਦਾ ਫਿਰ ਵੀ ਤੁਸੀਂ ਉਹਨੂੰ ਖੁਸ਼ੀ ਦੇ ਸਕਦੇ ਹੋ, ਹੈ ਨਾ, ਵੀ 2 ਮਿੰਟ ਉਹਦੇ ਨਾਲ ਵਧੀਆ ਗੱਲਾਂ ਕਰੀ ਜਾਓ, ਪਾਗਲ ਬਣ ਕੇ ਕਰੀ ਜਾਓ, ਚਾਹੇ ਤੁਹਾਨੂੰ ਸਭ ਕੁਛ ਪਤਾ, 2 ਮਿੰਟ ਲਈ ਪਾਗਲ ਬਣ ਜਾਓ, ਕੁਛ ਨਹੀਂ ਹੁੰਦਾ। ਜੇ ਕਿਸੇ ਨੂੰ ਖੁਸ਼ੀ ਦਿਓਗੇ ਤਾਂ ਪਰਮਾਤਮਾ ਤੁਹਾਨੂੰ ਐਟੋਮੈਟਿਕ ਖੁਸ਼ੀ ਦੇਊਗਾ, ਫਿਰ ਤੁਸੀਂ ਟਿਕਾਣਾ ਨਹੀਂ ਤੁਹਾਡਾ ਰਹਿਣਾ ਜਿਹੜੀਆਂ ਤੁਹਾਨੂੰ ਖੁਸ਼ੀਆਂ ਮਿਲਣਗੀਆਂ। ਇਹ ਚੀਜ਼ਾਂ ਮੈਂ ਵਰਤੀਆਂ ਹੰਢਾਈਆਂ। ਹੁਣ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਹੈ। ਮੇਰੀ ਵੀਡੀਓ ਆ ਥੋੜ੍ਹੀ ਤਾਂ ਲੰਬੀ ਹੋਊਗੀ, ਪਰ ਗੱਲ ਸੁਣਨ ਵਾਲੀ ਹੈ। ਜੇ ਤੁਸੀਂ ਮੈਨੂੰ ਕਮੈਂਟ ਕਰਕੇ ਕਹੋਗੇ ਤਾਂ ਮੈਂ ਤੁਹਾਨੂੰ ਉਹ ਲੇਡੀਜ਼ ਨੂੰ ਮਿਲਾ ਵੀ ਸਕਦੀ ਹਾਂ। ਅਸੀਂ ਉਦੋਂ ਹੋਰ ਘਰ 'ਚ ਰਹਿੰਦੇ ਸੀ, ਅਸੀਂ ਹੁਣ ਤਾਂ ਹੋਰ ਘਰ ਬਣਾਇਆ, ਉਦੋਂ ਅਸੀਂ ਹੋਰ ਘਰ 'ਚ ਸੀਗੇ। ਇੱਕ ਮੇਰੇ ਕੋਲ ਮਤਲਬ ਮੇਰੀ ਗੁਆਂਢਣ ਸੀ, ਉਹਨਾਂ ਦੀ ਕੁੜੀ ਰਿਸ਼ਤੇਦਾਰ ਸੀ ਅਤੇ ਇਹਨਾਂ ਦੀ ਰਮਦਾਸੀਆਂ ਦੀ ਕੁੜੀ ਸੀ ਵਿਚਾਰੀ, ਅਤੇ ਉਹਦੇ ਘਰ ਵਾਲੇ ਦੀ ਡੈਥ ਹੋ ਜਾਂਦੀ ਹੈ। ਉਹਦੀ ਬਹੁਤ ਛੋਟੀ ਉਮਰ ਸੀ, ਮੈਨੂੰ ਲੱਗਦਾ ਉਹਨਾਂ ਟਾਈਮਾਂ 'ਚ ਜਦੋਂ ਉਹਦੇ ਘਰ ਵਾਲੇ ਦੀ ਡੈਥ ਹੋਈ ਆ, ਉਹ ਸਾਰੀ 30 ਕੁ ਸਾਲ ਦੀ ਸੀ। ਦੋ ਉਹਦੇ ਬੱਚੇ ਸੀ, ਬੇਟਾ ਅਤੇ ਬੇਟੀ। ਅਤੇ ਮੈਂ ਉਹਨੂੰ ਨਹੀਂ ਸੀ ਜਾਣਦੀ, ਮੈਂ ਤੁਹਾਨੂੰ ਮੂੰਹ 'ਤੇ ਫਸਾ ਦੂੰ ਉਹਦੇ, ਮੈਂ ਉਹਨੂੰ ਬਿਲਕੁਲ ਨਹੀਂ ਸੀ ਜਾਣਦੀ, ਪਰ ਮੈਂ ਦੁੱਖਾਂ ਨੂੰ ਜਾਣਦੀ ਸੀ, ਕਿਉਂਕਿ ਮੈਂ ਦੁੱਖ ਬੜੇ ਨਜ਼ਦੀਕ ਤੋਂ ਦੇਖੇ ਹੋਏ ਆ। ਮੈਨੂੰ ਦੁਖੀ ਆਤਮਾ ਦਾ ਜ਼ਰੂਰ ਪਤਾ ਸੀ ਵੀ ਜਦੋਂ ਬੰਦਾ ਦੁਖੀ ਹੁੰਦਾ ਤਾਂ ਬੀਤਦੀ ਕੀ ਹੈ, ਚੀਜ਼ਾਂ ਦਾ ਮੈਨੂੰ ਪਤਾ ਸੀ। ਅਤੇ ਉਹ ਮੇਰੀ ਗੁਆਂਢਣ ਉਹਨੂੰ ਸਾਡੇ ਘਰੇ ਲੈ ਕੇ ਆ ਗਈ ਮੇਰੇ ਕੋਲ। ਮੈਂ ਸਾਗ ਜਿਹਾ ਰਿੰਨ੍ਹੀ ਜਾਵਾਂ ਸ਼ਾਮ ਜਿਹੇ ਨੂੰ ਬੈਠੀ, ਅਤੇ ਮੈਨੂੰ ਆ ਕੇ ਕਹਿੰਦੀ ਵੀ ਇਹ ਐਂ ਕਰਕੇ ਸਾਡੀ ਰਿਸ਼ਤੇਦਾਰ ਹੈ। ਮੈਂ ਤੁਹਾਨੂੰ ਦੱਸਿਆ ਵੀ ਉਹ ਕੁੜੀ ਰਮਦਾਸੀਆਂ ਦੀ ਸੀ, ਅਤੇ ਉਹ ਕਹਿੰਦੀ ਸਾਡੀ ਰਿਸ਼ਤੇਦਾਰ ਆ, ਕਹਿੰਦੀ ਇਹਦੇ ਘਰ ਵਾਲੇ ਦੀ ਡੈਥ ਹੋ ਗਈ। ਮੈਂ ਕਿਹਾ ਇਹਦਾ ਉਹ ਘਰ ਵਾਲਾ ਡੈਥ ਹੋ ਗਈ ਜੀ, ਮੈਂ ਕਿਹਾ ਜਿਹਦਾ ਆਪਾਂ ਤੇਰੇ ਨਾਲ ਮੈਂ ਪਤਾ ਲੈਣ ਗਈ ਸੀ। ਕਹਿੰਦੀ ਹਾਂ। ਮੈਂ ਕਿਹਾ ਉਹਦੀ ਡੈਥ ਹੋ ਗਈ? ਕਹਿੰਦੀ ਹਾਂ ਹੋ ਗਈ। ਮੈਂ ਕਿਹਾ ਤੁਸੀਂ ਮੈਨੂੰ ਦੱਸਿਆ ਨਹੀਂ। ਮੈਂ ਕਿਹਾ ਨਹੀਂ, ਆਪਾਂ ਜਾ ਆਉਂਦੇ ਵਿਚਾਰਿਆਂ ਦੇ। ਅਤੇ ਉਹ ਮੈਨੂੰ ਵਿਚਾਰੀ ਜਾਣਦੀ ਨਹੀਂ ਸੀ, ਉਹ ਮੇਰੇ ਕੋਲ ਬਹਿ ਗਈ ਅਤੇ ਜਦੋਂ ਮੇਰੇ ਕੋਲ ਬੈਠੀ ਨਾ, ਮੈਂ ਚੁੱਲ੍ਹੇ ਮੂਹਰੇ ਬੈਠੀ ਸਾਗ ਰਿੰਨ੍ਹੀ ਜਾਂਦੀ ਸੀ। ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਮੈਂ ਵੈਸੇ ਉਹਦੇ ਐਂ ਮਗਰ ਝਾਕ ਪਈ ਐ ਬੈਠੀ ਬੈਠੀ, ਅਤੇ ਉਹ ਪੀੜ੍ਹੀ 'ਤੇ ਬੈਠੀ ਅਤੇ ਉਹਦੇ ਜਵਾਕ ਨਾ ਦੋਨੇ ਉਹਦਾ ਕਮੀਜ਼ ਫੜੀ ਬੈਠੇ ਪਿੱਛੋਂ, ਬੇਟਾ ਅਤੇ ਬੇਟੀ ਦੋਨੇ ਕਮੀਜ਼ ਫੜੀ ਬੈਠੇ। ਅਤੇ ਮੈਂ ਵੀ ਸੋਚਿਆ, ਮੈਂ ਕਿਹਾ ਕਮਾਲ ਆ, ਮੈਂ ਮਨ 'ਚ ਸੋਚਿਆ, ਮੈਂ ਕਿਹਾ ਵੀ ਦੇਖੀ ਇਹਨਾਂ ਦੇ ਪਿਓ ਦੀ ਡੈਥ ਹੋ ਗਈ, ਵਿਚਾਰੇ ਛੋਟੇ ਆ ਭਾਵਾਂ ਦੀ, ਮੈਂ ਕਿਹਾ ਇਹਨਾਂ ਨੂੰ ਵੀ ਇਕੱਲਾਪਣ ਮਹਿਸੂਸ ਹੋਣ ਲੱਗ ਗਿਆ ਹੈ ਨਾ, ਵੀ ਸਾਡੀ ਵੀ ਮੰਮੀ ਨੂੰ ਫੜੀ ਬੈਠਿਆ ਪੱਲਾ। ਮੈਨੂੰ ਨਹੀਂ ਸੀ ਪਤਾ ਉਹਨੇ ਮੰਮੀ ਦਾ ਪੱਲਾ ਕਿਉਂ ਫੜਿਆ, ਕਿਉਂਕਿ ਉਦੋਂ ਮੈਨੂੰ ਪਤਾ ਵੀ ਨਹੀਂ ਸੀਗਾ। ਅਤੇ ਮੈਂ ਬੈਠੀ ਬੈਠੀ ਨੇ ਆਖਿਆ, ਮੈਂ ਕਿਹਾ ਦੇਖੀ ਬੱਚੇ ਪੱਲਾ ਫੜੀ ਬੈਠੇ ਤੁਹਾਡਾ। ਅਤੇ ਉਹ ਬੜੀ ਚੁੱਪ ਸੀ, ਬੜੀ ਸੈਡ ਸੀ, ਕਿਉਂਕਿ ਉਹ ਮੈਨੂੰ ਜਾਣਦੀ ਨਹੀਂ ਸੀ ਵਿਚਾਰੀ, ਨਹੀਂ ਜਾਣਦੀ ਸੀ ਉਹ ਮੈਨੂੰ, ਮੇਰੀ ਗੁਆਂਢਣੀ ਮੈਨੂੰ ਜਾਣਦੀ ਸੀ। ਮੇਰੀ ਗੁਆਂਢਣ ਨੇ ਜਦੋਂ ਮੈਨੂੰ ਕੋਲ ਦੱਸਣ ਲੱਗ ਗਈ ਗੱਲਾਂ, ਕਹਿੰਦੀ ਐਂ ਕਰਕੇ ਵੀ ਜਿਹੜੇ ਇਹਦੇ ਮਾਂ ਪਿਓ ਆ ਵੀ ਇਹਨੂੰ ਅੱਗੇ ਤੋਰਨਗੇ, ਹੋਰ ਕਿਤੇ ਤੋਰਨਗੇ, ਅਤੇ ਜਿਹੜੇ ਇਹਦੇ ਬੱਚੇ ਆ ਅਤੇ ਉਹ ਇੱਥੇ ਛੱਡੂਗੀ ਇਹ, ਵੀ ਆਪਦੇ ਮਤਲਬ ਦਾਦਕਿਆਂ ਕੋਲ ਰਹਿਣਗੇ ਅਤੇ ਇਹ ਜਾਊਗੀ, ਵੀ ਇਹਦੇ ਘਰ ਦੇ ਇਹਦਾ ਹੋਰ ਕਿਤੇ ਵਿਆਹ ਕਰਨਗੇ। ਕਹਿੰਦੇ ਇਹਦੀ 30 ਸਾਲ ਦੀ ਉਮਰ ਆ, ਵੀ ਹੁਣ ਇਹ ਵਿਧਵਾ ਹੋ ਗਈ ਅਤੇ ਕਰੂਗੀ ਕੀ, ਕਿੱਥੋਂ ਖਾਊਗੀ, ਕਿੱਥੋਂ ਪੀਊਗੀ। ਕਹਿੰਦੇ ਇਹ ਵੀ ਜਦੋਂ ਇਹਨੂੰ ਇਹ ਗੱਲਾਂ ਕਹੀਆਂ ਅਤੇ ਮੈਂ ਉਹ ਲੇਡੀਜ਼ ਨੂੰ ਪੁੱਛਿਆ, ਮੈਂ ਕਿਹਾ ਵੀ ਸੱਚੀ ਗੱਲ ਦੱਸ, ਮੈਂ ਕਿਹਾ ਤੇਰਾ ਦਿਲ ਕੀ ਕਹਿੰਦਾ? ਮੈਂ ਕਿਹਾ ਮੈਨੂੰ ਸਹੀ ਦੱਸ ਤੇਰਾ ਦਿਲ ਕੀ ਕਹਿੰਦਾ? ਕਹਿੰਦੀ ਦਿਲ ਤਾਂ ਮੇਰਾ ਇਹ ਕਹਿੰਦਾ ਵੀ ਮੈਂ ਆਪਦੇ ਬੱਚਿਆਂ 'ਚ ਰਵਾਂ।
ਪਰ ਕਹਿੰਦੀ ਡਰ ਮੈਨੂੰ ਐਂ ਲੱਗਦਾ ਵੀ ਜੇ ਮੈਥੋਂ ਕਮਾਈ ਦਾ ਸਾਧਨ ਨਾ ਹੋਇਆ, ਵੀ ਅਸੀਂ ਤਾਂ ਦਿਹਾੜੀ ਕਰਕੇ ਖਾਂਦੇ ਹਾਂ, ਸਾਡੇ ਕੋਲ ਕਿਹੜਾ ਕੋਈ ਪ੍ਰੋਪਰਟੀ ਹੈ, ਮੈਥੋਂ ਕੁਛ ਨਾ ਹੋਇਆ ਮੈਂ ਕੀ ਕਰੂੰਗੀ, ਮੈਂ ਕਿੱਧਰ ਜਾਊਂਗੀ? ਅਤੇ ਗੱਲ ਵੀ ਉਹਦੀ ਸਹੀ ਸੀ ਵਿਚਾਰੀ ਦੀ, ਕਿਉਂਕਿ ਵੀ ਬੰਦੇ ਕਮਾਈਆਂ ਕਰਦੇ ਆ, ਕੋਈ ਬੁੜੀ ਮਾੜਾ ਮੋਟਾ ਘਰੇ ਪਸ਼ੂ ਢਾਂਡਾ ਰੱਖਦੀ ਆ ਤਾਂ ਘਰ ਚੱਲਦੇ ਆ। ਅਤੇ ਮੈਂ ਵੀ ਸੋਚੀ ਪੈ ਗਈ। ਕਹਿੰਦੀ ਕੱਲ੍ਹ ਨੂੰ ਦੀਦੀ ਮੇਰੇ ਬੱਚੇ ਬਿਮਾਰ ਹੋ ਗਏ, ਮੈਂ ਕਿੱਥੋਂ ਪੈਸੇ ਲਾ ਕੇ ਆਊਂ, ਵੀ ਮੇਰੇ ਕੋਲ ਤਾਂ ਅੱਜ 1 ਰੁਪਈਆ ਵੀ ਨਹੀਂ, ਵੀ ਮੇਰੇ ਘਰਾਂ ਵਾਲਾ ਸੀ ਜਿਹੜਾ ਉਹ 'ਤੇ ਮੇਰਾ ਸਭ ਕੁਛ ਹੀ ਲੱਗ ਗਿਆ, ਕੁਛ ਵੀ ਨਹੀਂ ਮੇਰੇ ਕੋਲੇ ਤਾਂ। ਕਹਿੰਦੀ ਮੈਂ ਬੱਚੇ ਕਿਵੇਂ ਪਾਲੂੰ? ਮੈਂ ਕਿਹਾ ਫੇਰ? ਫਿਰ ਕਹਿੰਦੀ ਮੇਰੇ ਘਰ ਦੇ ਵੀ ਮੈਨੂੰ ਤੋਰਦੇ ਆ ਕਿਤੇ ਹੋਰ, ਵੀ ਮੈਂ ਚੱਲ ਵਗ ਜੂ। ਮੈਂ ਕਿਹਾ ਬੱਚੇ ਕਿੱਥੇ ਰਹਿਣਗੇ? ਮੈਂ ਉਹਨੂੰ ਸਵਾਲ ਕੀਤਾ। ਕਹਿੰਦੀ ਬੱਚੇ ਦਾਦਾ ਦਾਦੀ ਕੋਲੇ। ਮੈਂ ਕਿਹਾ ਦਾਦਾ ਦਾਦੀ ਦੇ ਤੇ ਬੁੱਢੇ ਆ, ਜਿੱਥੋਂ ਤੱਕ ਮੈਂ ਦੇਖਿਆ ਵਿਚਾਰੇ ਤਾਂ ਬਜ਼ੁਰਗ ਨੇ। ਮੈਂ ਕਿਹਾ ਉਹ ਕਿੰਨਾ ਕੁ ਚਿਰ ਪਾਲਣਗੇ? ਮੈਂ ਕਿਹਾ ਕਮਾਲ ਅੜੀਏ, ਚੱਲ ਦਾਦਾ ਦਾਦੀ ਕੇਰਾਂ ਇਹਨਾਂ ਨੂੰ ਗੋਡੇ ਲਾ ਲੈਣਗੇ ਵਿਚਾਰਿਆਂ ਨੂੰ। ਮੈਂ ਕਿਹਾ ਮੁੜ ਕੇ ਤਾਂ ਚਾਚੇ ਤਾਇਆਂ ਜੋਗਰੇ ਰਹਿ ਜਾਣਗੇ। ਚਾਚੇ ਤਾਏ, ਅੱਜ ਕੱਲ੍ਹ ਮਹਿੰਗਾਈ ਇੰਨੀ ਹੈ, ਜਿਹੜਾ ਬੰਦਾ ਦਿਹਾੜੀ ਕਰਦਾ ਉਹ ਤੇਰੇ ਦੋ ਬੱਚਿਆਂ ਨੂੰ ਕਿੱਥੋਂ ਪਾਲੂਗਾ? ਪਰ ਉਹ ਬਈ ਰੋ ਪਈ। ਮੈਂ ਕਿਹਾ ਵੀ ਤੇਰਾ ਜੀਅ ਕਰਦਾ ਵੀ ਤੈਨੂੰ ਲੱਗਦਾ ਵੀ ਤੂੰ ਹੋਰ ਥਾਂ ਜਾਵੇਂ ਅਤੇ ਤੇਰੇ ਬੱਚੇ ਛੱਡ ਕੇ ਜਾਵਾਂ? ਕਹਿੰਦੀ ਮੇਰਾ ਦੀਦੀ ਜੀਅ ਤਾਂ ਬਿਲਕੁਲ ਨਹੀਂ ਕਰਦਾ, ਪਰ ਕਹਿੰਦੀ ਮੈਂ ਡਰਦੀ ਹਾਂ ਵੀ ਮੈਥੋਂ ਜੇ ਬੱਚੇ ਨਾ ਪਲੇ, ਵੀ ਅੱਜ ਕਹਿੰਦੀ ਇਹਦੇ ਦਾਦਾ ਦਾਦੀ ਸਾਂਭ ਲੈਣਗੇ। ਮੈਂ ਕਿਹਾ ਅੜੀਏ ਤੂੰ ਬਹੁਤ ਗਲਤ ਸੋਚ ਰਹੀ ਹੈ, ਬਹੁਤ ਗਲਤ ਸੋਚ ਹੈ ਤੇਰੀ। ਮੈਂ ਕਿਹਾ ਜੇ ਤੂੰ ਬੱਚਿਆਂ ਨੂੰ ਪਿਆਰ ਕਰਦੀ ਹੈ, ਚਾਹੇ ਤੈਨੂੰ ਇਹਨਾਂ ਲਈ ਮੰਗਣਾ ਪੈ ਜੇ, ਮੈਂ ਕਿਹਾ ਇਹਨਾਂ ਨੂੰ ਛੱਡ ਕੇ ਨਾ ਜਾ। ਅਤੇ ਉਦੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇੰਨਾ ਛੋਟਾ, ਮੈਂ ਕਿਹਾ ਦਿਲ ਕਿਉਂ ਕਰ ਗਈ? ਮੈਂ ਕਿਹਾ ਮੈਂ ਤੈਨੂੰ ਇੱਕ ਸਵਾਲ ਕਰਦੀ ਹਾਂ, ਮੈਂ ਕਿਹਾ ਮੈਨੂੰ ਜਵਾਬ ਦੇਈਂ। ਕਹਿੰਦੀ ਹਾਂਜੀ ਦੀਦੀ ਬੋਲੋ। ਮੈਂ ਕਿਹਾ ਤੇਰੇ ਇੱਥੇ ਦੋ ਬੱਚੇ, ਇਹਨਾਂ ਨੂੰ ਛੱਡ ਕੇ ਤੂੰ ਨਵੇਂ ਦੇ ਜਾਵੇਂਗੀ, ਚੱਲ ਠੀਕ ਹੈ ਤੇਰੀ ਮਜਬੂਰੀ ਆ, ਕੁਛ ਵੀ ਹੈ, ਤੂੰ ਜਾਏਂਗੀ, ਤੇਰਾ ਜੀਅ ਵੀ ਨਹੀਂ ਕਰਦਾ ਵੀ ਤੂੰ ਬੱਚਿਆਂ ਨੂੰ ਛੱਡੇ ਅਤੇ ਤੂੰ ਡਰਦੀ ਵੀ ਆ। ਮੈਂ ਕਿਹਾ ਉੱਥੇ ਜਾ ਕੇ ਮੈਨੂੰ ਐਂ ਦੱਸ ਵੀ ਤੇਰਾ ਲਿਖ ਕੇ ਦਿੱਤਾ ਮੂਹਰਲਿਆਂ ਨੇ ਵੀ ਅਗਲਾ ਬੰਦਾ ਤੇਰਾ ਖਰਚਾ ਝੱਲੂਗਾ? ਮੰਨ ਲਾ ਦੋ ਬੱਚੇ ਤੇਰੇ ਉੱਥੇ ਹੋ ਗਏ, ਰੱਬ ਨਾ ਕਰੇ ਉੱਥੇ ਤੇਰੇ ਘਰ ਵਾਲੇ ਦੀ ਡੈਥ ਹੋ ਗਈ, ਮੈਂ ਕਿਹਾ ਫਿਰ ਤੀਜੇ ਥਾਂ ਜਾਵੇਂਗੀ? ਅਤੇ ਉਹ ਚੁੱਪ ਕਰ ਗਈ। ਮੈਂ ਕਿਹਾ ਨਾਲੇ ਤੈਨੂੰ ਅਗਲਾ ਕਈ ਵਾਰੀ ਕੁੱਟਿਆ ਕਰੂ, ਮੈਂ ਕਿਹਾ ਨਾਲੇ ਕਈ ਵਾਰੀ ਤੈਨੂੰ ਅਗਲਾ ਇਹ ਵੀ ਗੱਲ ਕਹਿ ਸਕਦਾ ਵੀ ਤੂੰ ਤਾਂ ਮਾੜੇ ਕਰਮਾਂ ਵਾਲੀ ਹੈ, ਕਿਉਂਕਿ ਮੈਨੂੰ ਪਤਾ ਕਹਿੰਦੇ ਆ ਲੋਕ ਵੀ ਤੂੰ ਮਾੜੇ ਕਰਮਾਂ ਵਾਲੀ ਆ, ਤੂੰ ਤਾਂ ਉੱਥੇ ਆਪਦਾ ਬੰਦਾ ਖਾ ਲਿਆ, ਫਲਾਨਾ ਖਾ ਲਿਆ। ਮੈਂ ਕਿਹਾ ਲੋਕਾਂ ਦੀਆਂ ਗੱਲਾਂ ਸੁਣ ਲਏਗੀ? ਅਤੇ ਭਾਈ ਉਹ ਰੋਣ ਲੱਗ ਗਈ ਵਿਚਾਰੀ। ਮੈਂ ਕਿਹਾ ਮੇਰਾ ਮਤਲਬ ਨਹੀਂ ਹੈਗਾ ਮੈਂ ਤੈਨੂੰ ਦੁਖੀ ਕਰਾਂ, ਮੈਂ ਤਾਂ ਤੈਨੂੰ ਸਿਰਫ ਦੱਸਦੀ ਹਾਂ ਦੁਨੀਆਂਦਾਰੀ ਬਾਰੇ ਵੀ ਇੱਥੇ ਕੋਈ ਨਹੀਂ ਕਿਸੇ ਦਾ, ਇਹ ਦਿਮਾਗ 'ਚੋਂ ਕੀੜਾ ਕੱਢ ਦੇ। ਠੀਕ ਆ, ਅਗਲਾ ਤੈਨੂੰ ਲੈ ਜਾਊਗਾ, ਅਗਲੇ ਦਾ ਵਿਆਹ ਹੋ ਜਾਊਗਾ, ਅਗਲੇ ਦੋ ਬੱਚੇ ਹੋ ਜਾਣਗੇ, ਉੱਥੇ ਉਹਦੀ ਡੈਥ ਹੋ ਗਈ, ਮੈਂ ਕਿਹਾ ਫਿਰ ਤੀਜਾ ਵੀ ਪਾਲੇਂਗੀ? ਕਹਿੰਦੀ ਮੈਂ ਕੀ ਕਰਾਂ? ਮੈਂ ਕਿਹਾ ਦੇਖ ਬਾਹਲੇ ਜੋਗਰੀ ਤਾਂ ਮੈਂ ਵੀ ਹੈ ਨਹੀਂ, ਠੀਕ ਆ, ਵੀ ਚੱਲ ਅਸੀਂ ਜ਼ਿਮੀਂਦਾਰ ਹਾਂ, ਸਾਡੇ ਕੋਲ ਜ਼ਮੀਨ ਹੈਗੀ ਆ, ਸਾਡੇ ਕੋਲ ਖਾਣ ਨੂੰ ਕਣਕ ਆ ਜਾਂਦੀ ਆ, ਸਾਰਾ ਕੁਛ ਆ ਜਾਂਦਾ, ਠੀਕ ਹੈ। ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਤੇਰੇ ਨਾਲ ਇੱਕ ਵਾਅਦਾ ਕਰਦੀ ਹਾਂ, ਅੱਜ ਉਹਨਾਂ ਗੱਲਾਂ ਨੂੰ ਮੇਰੇ ਹਿਸਾਬ ਨਾਲ 8-9 ਸਾਲ ਹੋ ਚੱਲੇ ਆ। ਮੈਂ ਕਿਹਾ ਜੇਕਰ ਮੈਂ ਕਿਹਾ ਤੇਰੇ ਦਿਲ 'ਚ ਇਹ ਕੀੜਾ ਵੀ ਮੈਂ ਭੁੱਖੀ ਬੈਠੀ ਰਹੂੰ ਜਾਂ ਮੇਰੇ ਬੱਚਿਆਂ ਨੂੰ ਕਿਸੇ ਨੇ ਕੁਛ ਦੇਣਾ ਨਹੀਂ, ਮੈਂ ਕਿਹਾ ਉਹਦਾ ਤਾਂ ਤੂੰ ਦਿਲ 'ਚੋਂ ਵਰਕਾ ਪੱਟ ਦੇ। ਮੈਂ ਕਿਹਾ ਦੇਖ ਮੈਂ ਇਹ ਸਮਝ ਲੂੰ ਵੀ ਜਿੱਥੇ ਮੇਰੇ ਦੋ ਬੱਚੇ ਆ ਉੱਥੇ ਮੇਰੇ ਚਾਰ ਆ, ਕੋਈ ਗੱਲ ਨਹੀਂ। ਮੈਂ ਕਿਹਾ ਪਰ ਵੱਡੀ ਭੈਣ ਬਣ ਕੇ ਮੈਂ ਕਿਹਾ ਤੂੰ ਬੱਚੇ ਛੱਡ ਕੇ ਨਾ ਜਾ, ਮੈਂ ਕਿਹਾ ਤੇਰੇ ਬੱਚੇ ਨਾ ਤੇਰਾ ਕਮੀਜ਼ ਫੜੀ ਬੈਠੇ ਆ। ਅਤੇ ਉਹ ਬੱਚਿਆਂ ਦਾ ਇੰਨਾ ਮਤਲਬ ਦਿਲ ਘਬਰਾਇਆ ਹੋਇਆ ਸੀ, ਦੋਨੇ ਜਵਾਕ ਸਟਰੈਸ 'ਚ ਸੀ ਵੀ ਸਾਡੀ ਮੰਮੀ ਸਾਨੂੰ ਛੱਡ ਕੇ ਨਾ ਵਗ ਜੇ, ਅਸੀਂ ਕੀ ਕਰਾਂਗੇ।
ਅਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਜਦੋਂ ਤੂੰ ਉੱਠਦੀ ਹੈ ਨਾ, ਮੈਂ ਕਿਹਾ ਤੇਰੇ ਨਾਲ ਉੱਠ ਖੜ੍ਹਦੇ ਆ। ਮੈਂ ਕਿਹਾ ਬੱਚਿਆਂ ਦੇ ਦਿਲ 'ਚ ਇੱਕ ਡਰ ਬੈਠਾ ਪਿਆ ਵੀ ਸਾਡੀ ਮਾਂ ਛੱਡ ਕੇ ਜਾਊਗੀ। ਕਹਿੰਦੀ ਹਾਂ ਦੀਦੀ, ਕਹਿੰਦੀ ਤਾਂ ਰਾਤ ਨੂੰ ਵੀ ਮੇਰਾ ਭਰੋਸਾ ਨਹੀਂ ਕਰਦੇ, ਕਹਿੰਦੀ ਇਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਸਾਡੀ ਮੰਮੀ ਦਾ ਹੋਰ ਕਿਤੇ ਵਿਆਹ ਕਰਨਗੇ। ਮੈਂ ਕਿਹਾ ਨਾ ਅੜੀਏ, ਪਾਪ ਨਾ ਕਰ। ਮੈਂ ਕਿਹਾ ਵੀ ਸਾਰਿਆਂ ਨੂੰ ਸਭ ਕੁਛ ਮਿਲ ਜਾਂਦਾ, ਕਦੇ ਬੱਚਿਆਂ ਨੂੰ ਮਾਂ ਨਹੀਂ ਮਿਲਦੀ। ਮਾਂ ਸਿਰਫ ਇੱਕੋ ਹੀ ਹੁੰਦੀ ਹੈ ਜਿਹੜੀ ਜਨਮ ਦਿੰਦੀ ਹੈ, ਠੀਕ ਹੈ। ਘਰ ਵਾਲਾ ਵੀ ਦੁਬਾਰੇ ਮਿਲ ਜਾਂਦਾ, ਘਰ ਵਾਲੀ ਵੀ ਮਿਲ ਜਾਂਦੀ ਹੈ, ਠੀਕ ਹੈ। ਪਰ ਜਿਹੜੀ ਮਾਂ ਹੈ, ਮਾਂ ਜਿਹਨੇ ਜਨਮ ਦਿੱਤਾ, ਮੈਂ ਕਿਹਾ ਉਹੀ ਰਹਿੰਦੀ ਹੈ। ਕੋਈ ਲੱਖਾਂ 'ਚੋਂ ਇੱਕ ਮਾਵਾਂ ਹੁੰਦੀਆਂ, ਮੈਂ ਕਿਹਾ ਜਿਹੜੀਆਂ ਦੂਜੇ ਬੱਚੇ ਨੂੰ ਐਕਸੈਪਟ ਕਰਦੀਆਂ, ਪਿਆਰ ਕਰਦੀਆਂ, ਪਰ ਹਰ ਇੱਕ ਮਾਂ ਨਹੀਂ ਕਰ ਸਕਦੀ। ਅਤੇ ਬੱਚਿਆਂ ਨੂੰ ਮਾਂ ਦੀ ਕਮੀ ਕੋਈ ਦੇ ਵੀ ਨਹੀਂ ਸਕਦਾ। ਮੈਂ ਕਿਹਾ ਇਹੋ ਜਿਹਾ ਰਿਸ਼ਤਾ ਨੂੰ ਆਪਾਂ ਮੁੱਲ ਨਹੀਂ ਖਰੀਦ ਸਕਦੇ। ਮਾਂ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ, ਇਹਨੂੰ ਕਦੇ ਆਪਾਂ ਮੁੱਲ ਨਹੀਂ ਖਰੀਦ ਸਕਦੇ, ਕਿਉਂਕਿ ਮੈਥੋਂ ਵੱਧ ਕੇ ਦਰਦ ਨੂੰ ਕੋਈ ਸਮਝ ਨਹੀਂ ਸਕਦਾ। ਮੈਂ 9 ਮਹੀਨਿਆਂ ਦੀ ਸੀ ਜਦੋਂ ਮੇਰੀ ਮਾਂ ਦੀ ਡੈਥ ਹੋ ਗਈ ਸੀ। ਅੱਜ ਵੀ ਮੇਰੀ ਮਾਂ ਮੇਰੇ ਦਿਮਾਗ 'ਚ ਖੜ੍ਹ ਜਾਂਦੀ ਹੈ। ਮੈਂ ਉਹਦੀ ਸ਼ਕਲ ਤੱਕ ਨਹੀਂ ਦੇਖੀ, ਮੈਨੂੰ ਪਤਾ ਨਹੀਂ ਮੇਰੀ ਮਾਂ ਕਿਹੋ ਜਿਹੀ ਸੀ, ਕਿਵੇਂ ਸੀ, ਪਰ ਉਹਦਾ ਦਰਦ ਹਜੇ ਵੀ ਮੇਰੇ ਦਿਲ 'ਚ ਹੈ ਵੀ ਮੇਰੀ ਮਾਂ ਹੁੰਦੀ ਤਾਂ ਮੇਰੇ ਲਈ ਐਂ ਕਰਦੀ, ਆਹ ਕਰਦੀ। ਉਹ ਚੀਜ਼ਾਂ ਮੈਂ ਫੇਸ ਕਰਦੀ ਹਾਂ। ਮੈਂ ਕਿਹਾ ਅੜੀਏ ਤੂੰ ਜਿਉਂਦੇ ਬੱਚਿਆਂ ਦੀ ਮਾਂ ਮਰ ਨਾ, ਮੈਂ ਕਿਹਾ ਇਹਨਾਂ ਲਈ ਤੂੰ ਮਰ ਜਾਏਂਗੀ ਜਦੋਂ ਛੱਡ ਕੇ ਬਾਗੀ, ਠੀਕ ਹੈ, ਭੈਣ ਬਣ ਕੇ ਜਾ ਨਾ। ਉਹ ਰੋਣ ਲੱਗ ਗਈ ਵਿਚਾਰੀ ਮੇਰੇ ਕੋਲ ਬਹਿ ਕੇ। ਮੈਂ ਜਦੋਂ ਉਹਨੂੰ ਕਿਹਾ, ਮੈਂ ਕਿਹਾ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਤੇਰੇ ਨਾਲ ਵਾਅਦਾ ਕਰਦੀ ਹਾਂ, ਮੈਂ ਜਿੰਨੇ ਜੋਗਰੀ ਹਾਂ ਤੇਥੋਂ ਪਿੱਛੇ ਨਹੀਂ ਹਟਦੀ। ਨੰਬਰ 1, ਮੈਂ ਕਿਹਾ ਮੈਂ ਤੈਨੂੰ ਇਹ ਵੀ ਨਹੀਂ ਕਹਿੰਦੀ ਵੀ ਤੂੰ ਵਿਹਲੀ ਰਹਿ। ਮੈਂ ਕਿਹਾ ਆਪਦੀ ਕਿਰਤ ਕਰੀ ਜਾ, ਖਾਈ ਜਾ, ਕੰਮ ਹੈ ਲੋਕਾਂ ਦੇ ਕਰੀ ਜਾ। ਤੇਰੇ ਘਰੇ ਆਟਾ ਹੈ ਨਹੀਂ, ਸਾਡੇ ਆਟਾ ਲੈ ਜੀ। ਤੇਰੇ ਘਰੇ ਗੈਸ ਮੁੱਕ ਗਿਆ, ਸਾਡੇ ਘਰੋਂ ਗੈਸ ਲੈ ਜੀ ਚੱਕ ਕੇ, ਠੀਕ ਹੈ। ਤੇਰੇ ਘਰੇ ਮੈਂ ਕਿਹਾ ਕੋਈ ਖੰਡ ਚਾਹ ਹੈ ਨਹੀਂ, ਤੂੰ ਬੈਠੀ ਹੈ, ਮੈਂ ਕਿਹਾ ਜਦੋਂ ਮਰਜ਼ੀ ਮੇਰੇ ਕੋਲ ਆ ਜੀ, ਮੈਂ ਆਪਦੇ ਸਮਾਨ 'ਚੋਂ ਤੈਨੂੰ ਸਮਾਨ ਦਊਂਗੀ, ਪਰ ਤੈਨੂੰ ਭੁੱਖੀ ਨਹੀਂ ਮਰਨ ਦਿੰਦੀ, ਠੀਕ ਹੈ। ਮੀਂਹ ਕਣੀ ਆ ਗਈ, ਤੇਥੋਂ ਖਾਣਾ ਨਹੀਂ ਬਣਿਆ, ਸਾਡੇ ਘਰੇ ਆ ਜੀ ਚੁੱਪ ਕਰਕੇ, ਮੈਂ ਕਿਹਾ ਮੈਂ ਬਣਾ ਕੇ ਵੀ ਤੈਨੂੰ ਖਵਾਉਂਗੀ, ਅਤੇ ਪਰ ਭੈਣ ਬਣ ਕੇ ਬੱਚੇ ਛੱਡ ਕੇ ਨਾ ਜਾਈਂ। ਮੈਂ ਕਿਹਾ ਬਹੁਤ ਗਲਤ ਗੱਲ ਹੈ, ਵਿਚਾਰੇ ਮੈਂ ਕਿਹਾ ਮਰ ਜਾਣਗੇ ਤੇਰੇ ਦਰੇਵੇਂ 'ਚ, ਛੋਟੇ ਛੋਟੇ ਹੈਗੇ ਆ। ਮੈਂ ਕਿਹਾ ਇਹਨਾਂ ਨੂੰ ਤੇਰਾ ਕਮੀਜ਼ ਵੱਢੀ ਬੈਠੇ ਆ, ਮੈਂ ਕਿਹਾ ਤੇਰਾ ਢਿੱਡ ਜਿਹਾ ਨਹੀਂ ਮੱਚਦਾ ਵੀ ਦੇਖੀ ਵਿਚਾਰੇ ਮੇਰੇ ਮਗਰ ਬੈਠੇ ਆ। ਮੈਂ ਕਿਹਾ ਮੈਂ ਆਪਦੇ ਬੱਚਿਆਂ ਲਈ ਬਹੁਤ ਕੁਛ ਕੀਤਾ, ਬਹੁਤ ਸੰਘਰਸ਼ ਕੀਤਾ ਜ਼ਿੰਦਗੀ 'ਚ, ਬਹੁਤਿਆਂ ਨਾਲ ਲੜੀ ਹਾਂ ਮੈਂ ਕਿਹਾ ਆਪਦੇ ਬੱਚਿਆਂ ਲਈ, ਠੀਕ ਹੈ। ਬਹੁਤ ਸਮਝੌਤੇ ਕੀਤੇ ਮੈਂ ਜ਼ਿੰਦਗੀ 'ਚ। ਮੈਂ ਖੜ੍ਹ ਕੇ ਬੱਚਿਆਂ ਤੋਂ ਵੱਧ ਕੇ ਕੁਛ ਹੋ ਨਹੀਂ ਸਕਦਾ। ਅਤੇ ਮੈਨੂੰ ਕਹਿੰਦੀ ਦੀਦੀ ਵਾਅਦਾ ਤੁਹਾਡਾ? ਮੈਂ ਕਿਹਾ ਵਾਅਦਾ। ਕਹਿੰਦੀ ਕਿ ਜੇ ਮੈਂ ਮੇਰੇ ਪੇਕਿਆਂ ਦੀ ਨਾ ਮੰਨੀ ਤਾਂ ਮੇਰੇ ਪੇਕੇ ਮੇਰੇ ਨਾਲ ਟੁੱਟ ਜਾਣਗੇ। ਮੈਂ ਕਿਹਾ ਟੁੱਟ ਜਾਣ ਦੇ, ਐਡੇ ਪੇਕੇ ਮੈਂ ਕਿਹਾ ਜਿਹੜੇ ਤੇਰੇ ਨਾਲ ਅੱਜ ਟੁੱਟਦੇ ਆ, ਮੈਂ ਕਿਹਾ ਤੈਨੂੰ ਐਂ ਕਿਉਂ ਨਹੀਂ ਕਹਿੰਦੇ ਗੇ ਵੀ ਭਾਈ ਜਿੰਨੇ ਜੋਗਰੇ ਅਸੀਂ ਤੇਰੀ ਮਦਦ ਕਰਾਂਗੇ, ਉਹਦੇ ਬੱਚਿਆਂ ਨੂੰ ਪਾਲ ਲਾ, ਕੋਈ ਗੱਲ ਨਹੀਂ, ਰੱਬ ਦੀਆਂ ਦਿੱਤੀਆਂ ਦੁੱਖ ਤਕਲੀਫਾਂ ਹੁੰਦੀਆਂ। ਜਿਹੜੇ ਅੱਜ ਤੇਰੇ ਨਾਲ ਮੈਂ ਕਿਹਾ ਇੰਨੀ ਗੱਲ ਪਿੱਛੇ ਟੁੱਟਦੇ ਆ, ਅਤੇ ਕੱਲ੍ਹ ਨੂੰ ਤੇਰੇ ਨਾਲ ਕਿੱਥੋਂ ਖੜਨਗੇ ਉਹ, ਠੀਕ ਹੈ। ਮੈਂ ਤਾਂ ਨਹੀਂ ਉਹ ਮਾਂ ਪਿਓ ਨੂੰ ਸਹੀ ਮੰਨਦੀ ਜਿਹੜਾ ਕਿਸੇ ਨੂੰ ਕਿਸੇ ਦੇ ਬੱਚਿਆਂ ਤੋਂ ਦੂਰ ਕਰਦਾ, ਮੈਂ ਨਹੀਂ ਮੰਨਦੀ ਇਹਨਾਂ ਗੱਲਾਂ ਨੂੰ। ਅਤੇ ਉਹਨੂੰ ਇੱਕ ਹੌਸਲਾ ਮਿਲ ਗਿਆ ਭਾਈ। ਮੇਰੇ ਦਿਲ 'ਚ ਵੀ ਡਰ, ਮੈਂ ਕਿਹਾ ਕਿਤੇ ਇਹ ਝੇਪ ਝੂਪ 'ਚ ਆ ਕੇ ਵਗ ਨਾ ਜਾਵੇ, ਵਿਆਹ ਨਾ ਕਰਾ। ਕਹਿੰਦੀ ਦੀਦੀ ਮੈਂ ਕਹਿ ਦਿਆਂ ਮੇਰੇ ਪੇਕਿਆਂ ਨੂੰ? ਮੈਂ ਕਿਹਾ ਜਮਾਂ ਕੋਰੀ ਹੋ ਕੇ ਕਹਿ ਦੇ ਵੀ ਮੈਂ ਵਿਆਹ ਨਹੀਂ ਕਰਾਉਂਦੀ ਭਈ, ਮੈਂ ਤਾਂ ਆਪਦੇ ਬੱਚਿਆਂ 'ਚ ਰਹੂੰ, ਮੇਰੀ ਕਿਸੇ ਨੇ ਮੈਂ ਹੈਲਪ ਕਰਨੀ ਆ ਕਰ ਦਿਓ, ਨਹੀਂ ਨਾ ਕਰੋ।
ਮੈਂ ਭਾਈ ਮੇਰੇ ਦਿਲ 'ਚ ਵੀ ਵਹਿਮ, ਮੈਂ ਉਹਨੂੰ ਆਖਿਆ ਤੂੰ ਕਸਮ ਖਾ, ਕਸਮ ਖਾ, ਮੈਂ ਕਿਹਾ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਵੀ ਤੂੰ ਨਹੀਂ ਜਾਂਦੀ ਇਹਨਾਂ ਨੂੰ ਛੱਡ ਕੇ। ਮੈਂ ਕਿਹਾ ਮੈਨੂੰ ਟੈਨਸ਼ਨ 'ਚ ਨੀਂਦ ਨਹੀਂ ਆਉਣੀ, ਮੇਰੇ ਦਿਲ 'ਚ ਵੀ ਡਰ ਸੀ ਵੀ ਕਿਤੇ ਵਗ ਨਾ ਜਾਵੇ ਚੇਪ ਚੂਪ 'ਚ ਆ ਕੇ। ਕਹਿੰਦੀ ਨਹੀਂ ਦੀਦੀ, ਕਹਿੰਦੀ ਵੀ ਜ਼ਬਾਨ ਦੀ ਭਾਈ ਉਹ ਵੀ ਬਾਹਲੀ ਪੱਕੀ ਨਿਕਲੀ। ਕਹਿੰਦੀ ਦੀਦੀ ਮੇਰਾ ਤੇਰੇ ਨਾਲ ਵਾਅਦਾ ਹੈ ਵੀ ਕੋਈ ਮੇਰੇ ਨਾਲ ਟੁੱਟ ਜੇ, ਕੋਈ ਕੁਛ ਵੀ ਹੋ ਜੇ, ਕੋਈ ਖੜ੍ਹੇ ਨਾ ਖੜ੍ਹੇ, ਦੀਦੀ ਕਹਿੰਦੀ ਮੈਂ ਹੁਣ ਜਾਂਦੀ ਨਹੀਂ, ਕਹਿੰਦੀ ਮੈਨੂੰ ਹੌਸਲਾ ਹੋ ਗਿਆ ਵੀ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋ। ਮੈਂ ਕਿਹਾ ਜਦੋਂ ਮਰਜ਼ੀ ਤੂੰ ਸਾਡੇ ਘਰੇ ਆ ਜਾਈਂ, ਤੇਰਾ ਬੱਚਾ ਬਿਮਾਰ ਹੋਊਗਾ, ਤੂੰ ਬਿਮਾਰ ਹੋਵੇਂਗੀ, ਤੂੰ ਫੋਨ ਕਰਦੀ। ਮੈਂ ਕਿਹਾ ਮੈਂ ਮੇਰੇ ਮੁੰਡੇ ਨੂੰ ਤੁਹਾਡੇ ਘਰੇ ਭੇਜਿਆ ਕਰੂੰ ਮੋਟਰਸਾਈਕਲ ਲੈ ਕੇ, ਆਪੇ ਤੁਹਾਨੂੰ ਦਵਾਈ ਦਵਾਊਗਾ ਉਹ, ਜਿੰਨਾ ਚਿਰ ਮੈਂ ਜਿਊਣੀ ਆ। ਮੈਂ ਕਿਹਾ ਜੱਸੀ ਟੈਨਸ਼ਨ ਨਾ ਕਰੀ, ਜੇ ਭਾਈ ਮੈਂ ਮਰ ਗਈ ਤਾਂ ਰੱਬ ਰਾਜੀ, ਠੀਕ ਹੈ। ਅਤੇ ਆਪਾਂ ਭਾਈ ਉਹਨੂੰ ਹੌਸਲਾ ਹੀ ਦੇਣਾ ਸੀ, ਇੱਕ ਹੌਸਲਾ। ਮਿਹਨਤੀ ਬਹੁਤ ਹੈ, ਬਹੁਤ ਜ਼ਿਆਦਾ ਮਿਹਨਤ ਹੈ। ਮੈਂ ਮਹਾਰਾਜ ਨੂੰ ਅੱਗੇ ਜਾਣ ਦੇਣੀ ਆ, ਨਜਾਇਜ਼ ਉਹਨੇ ਆ ਕੇ ਕਿਤੇ ਮੈਥੋਂ ਚੀਜ਼ ਨਹੀਂ ਮੰਗੀ, ਐਡਾ ਸਬਰ ਆ ਉਹਦੇ ਵਿੱਚ। ਅਤੇ ਉਹਨੇ ਮਿਹਨਤ ਕਰਨੀ ਸ਼ੁਰੂ ਕਰਤੀ, ਲੋਕਾਂ ਦੇ ਕੰਮ ਕਰਨੇ ਵਿਚਾਰੀ ਨੇ, ਭਾਂਡੇ ਭੂੰਡੇ ਕੁਛ ਵੀ ਲਾ ਲਓ, ਕੋਈ ਨਰਮੇ ਚੁਗਣੇ ਜਾਂ ਕਣਕਾਂ ਚੌਲ ਲਾਉਣੇ, ਉਹਨੇ ਸਾਰੇ ਕੰਮ ਕਰਨੇ ਸ਼ੁਰੂ ਕੀਤੇ। ਬਹੁਤ ਛੋਟੀ ਉਮਰ ਸੀ ਉਹਦੀ ਤਾਂ, ਅਤੇ ਬਹੁਤ ਜ਼ਿਆਦਾ ਰੱਬ ਨੇ ਉਹਨੂੰ ਰੰਗ ਰੂਪ ਦਿੱਤਾ ਸੀ ਵਿਚਾਰੀ ਨੂੰ। ਗੱਲ ਕਰ ਵੀ ਉਹਦੀ ਕਿਸਮਤ ਜਿਹੜੀ ਥੋੜ੍ਹੀ ਜਿਹੀ ਧੋਖਾ ਦੇ ਗਈ। ਉਹਨੂੰ ਇੰਨਾ ਹੌਸਲਾ ਮਿਲਿਆ ਮੇਰੀ ਇੰਨੀ ਗੱਲ ਤੋਂ ਵੀ ਉਹਨੇ ਕੰਮ ਕਰਕੇ ਰਹਿਣਾ ਸ਼ੁਰੂ ਕਰਤਾ। ਫਿਰ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਸਾਡੇ ਭਾਈ ਠੇਕਾ ਆਇਆ ਕਰੂਗਾ ਹਾੜੀ ਦਾ, ਸਾਉਣੀ ਦਾ, ਠੀਕ ਆ, ਜਿੰਨੇ ਜੋਗੇ ਹਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਕੱਪੜੇ ਦਿਆ ਕਰਾਂਗੇ। ਮੈਂ ਕਿਹਾ ਜਿਹੜੇ ਤੇਰੇ ਪੇਕੇ ਤੈਨੂੰ ਚੀਜ਼ਾਂ ਦਿੰਦੇ ਉਹ ਤੈਨੂੰ ਅਸੀਂ ਦਿਆ ਕਰਾਂਗੇ। ਜਿਹੋ ਜਿਹੀ ਮੇਰੇ 'ਚ ਗੁੰਜਾਇਸ਼ ਸੀ ਭਾਈ ਆਪਾਂ ਉਹਨੂੰ, ਮੈਂ ਕੋਈ ਤੁਹਾਡੇ ਕੋਲੇ ਚੌੜੀ ਹੋ ਕੇ ਇਹ ਗੱਲ ਨਹੀਂ ਕਰਦੀ ਵੀ ਹਾਂ ਮੈਂ ਉਹਨੂੰ ਦਿੰਦੀ ਹਾਂ, ਮੈਂ ਕੌਣ ਆ ਦੇਣ ਵਾਲੀ, ਤਾਂ ਰੱਬ ਦਵਾਉਂਦਾ, ਜੋ ਲਿਖਿਆ ਉਹਦੇ ਕਰਮਾਂ 'ਚ ਉਹ ਸਾਡੇ ਘਰੋਂ ਲੈ ਜਾਂਦੀ ਹੈ। ਅਤੇ ਭਾਈ ਸਾਡੇ ਹਾੜੀ ਸਾਉਣੀ ਜਿਹੋ ਜਿਹੇ ਅਸੀਂ ਆਪਦੇ ਪਾਉਂਦੇ ਸੀ, ਆਪਾਂ ਉਹਨੂੰ ਦੇ ਆਉਂਦੇ, ਉਹਦੇ ਬੱਚਿਆਂ ਨੂੰ ਦੇ ਆਉਂਦੇ। ਅਤੇ ਫਿਰ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੇਰੇ ਪੇਕੇ ਤੈਨੂੰ ਲੋਹੜੀ ਦੀਵਾਲੀ ਦੇ ਕੇ ਜਾਂਦੇ ਆ, ਉਹ ਵੀ ਤੈਨੂੰ ਅਸੀਂ ਘਰੇ ਦੇ ਕੇ ਜਾਵਾਂਗੇ। ਮੈਂ ਪਰਮਾਤਮਾ ਦੀ ਕਸਮ ਖਾ ਕੇ ਕਹਿੰਦੀ ਹਾਂ ਵੀ ਕਈ ਵਾਰੀ ਮੇਰੇ ਆਪਦੇ ਫਾਦਰ ਮੈਨੂੰ ਦੀਵਾਲੀ ਦੇ ਪੈਸੇ ਦੇ ਦਿੰਦੇ ਸੀਗੇ, ਮੈਨੂੰ ਇਹ ਹੁੰਦਾ ਵੀ ਮੈਂ ਘਰਦਿਆਂ ਨੂੰ ਵੀ ਨਹੀਂ ਇਹ ਕਹਿਣਾ ਵੀ ਮੈਂ ਘਰੋਂ ਦਿੰਦੀ ਹਾਂ। ਮੇਰਾ ਪਾਪਾ ਜੀ ਮੈਨੂੰ ਕਿੰਨੇ ਪੈਸੇ ਫੜਾ ਦਿੰਦੇ ਵੀ ਆਹ ਤੇਰੇ ਦੀਵਾਲੀ ਦੇ ਆ, ਤੇਰੇ ਲੋਹੜੀ ਦੇ ਆ। ਪਰਮਾਤਮਾ ਨੂੰ ਜਾਣ ਕੇ ਕਹਿੰਦੀ ਹਾਂ, ਮੈਂ ਉਹਨਾਂ ਪੈਸਿਆਂ ਦੀਆਂ ਚੀਜ਼ਾਂ ਲੈ ਕੇ ਉਹਨੂੰ ਜੱਸੀ ਨੂੰ ਦੇ ਆਉਂਦੀ ਸੀ। ਮੈਂ ਕਹਿੰਦੀ ਕੋਈ ਨਹੀਂ ਅੜੀਏ, ਆਪਾਂ ਉਹਦੇ ਨਾਲ ਵਾਅਦਾ ਕੀਤਾ ਵੀ ਉਹਦੇ ਅੱਜ ਦਾ 8-9 ਸਾਲ ਹੋ ਗਏ ਉਹ ਗੱਲ ਨੂੰ। ਉਹਨੂੰ ਹੌਸਲਾ ਮਿਲ ਗਿਆ, ਉਹਨੂੰ ਕਿਤੇ ਮੇਰੀ ਲੋੜ ਪੈਂਦੀ ਸੀ, ਉਹ ਬੇਝਿਜਕ ਹੋ ਕੇ ਮੇਰੇ ਕੋਲ ਆ ਜਾਂਦੀ ਸੀ। ਆਪਾਂ ਜਿੰਨੇ ਜੋਗੇ ਸੀ ਕਿਤੇ ਲੁਕੇ ਨਹੀਂ ਸੀ। ਸਾਡੇ ਘਰੇ ਉਹ ਆ ਜਾਂਦੀ ਸੀ, ਤੁਹਾਡੇ ਮੂੰਹ 'ਤੇ ਗੱਲ ਕਰਾ ਦੂੰ, ਮੈਂ ਉਹਨੂੰ ਕਦੇ ਰਿਲੀਜ਼ ਨਹੀਂ ਸੀ ਕਰਾਇਆ ਵੀ ਉਹ ਬੇਗਾਨੀ ਆ। ਮੈਂ ਕਹਿੰਦੀ ਵੀ ਉਹ ਪਈ ਆ ਰਸੋਈ, ਚਾਹ ਕਰ ਲਾ, ਪੀ ਲਾ, ਤੇਰਾ ਕੁਛ ਖਾਣ ਨੂੰ ਜੀਅ ਕਰਦਾ ਖਾ ਲਾ, ਰੋਟੀ ਬਣਾ ਕੇ ਖਾ ਲਾ। ਜੋ ਸਾਡੇ ਘਰੇ ਹੁੰਦਾ ਸੀ ਆਪਾਂ ਕਦੇ ਲੁਕੇ ਨਹੀਂ ਸੀ। ਪੁੱਛ ਲਿਓ ਤੁਸੀਂ ਕਹੋਗੇ ਤਾਂ ਮੈਂ ਤੁਹਾਡੀ ਗੱਲ ਕਰਾ ਦੂੰ। ਉਹਨੇ ਕਦੇ ਵੀ ਉਹਨੂੰ ਫੀਲ ਨਹੀਂ ਹੋਣ ਦਿੱਤਾ। ਮੈਂ ਕਹਿੰਦੀ ਪਈ ਆ ਉੱਥੇ ਚੀਜ਼ ਚੱਕ ਲਾ। ਅੱਜ ਵੀ ਮੈਂ ਉਹਦਾ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਬਹੁਤ ਜ਼ਿਆਦਾ, ਅਤੇ ਉਹ ਮੇਰੀ ਬਹੁਤ ਜ਼ਿਆਦਾ ਇੱਜ਼ਤ ਕਰਦੀ ਹੈ, ਬਹੁਤ ਜ਼ਿਆਦਾ। ਉਹ ਹਰ ਇੱਕ ਨੂੰ ਕਹਿ ਦਿੰਦੀ ਹੈ ਵੀ ਦੀਦੀ ਦਾ ਉਦੋਂ ਮੈਨੂੰ ਇਹੋ ਜਿਹਾ ਹੌਸਲਾ ਦਿੱਤਾ ਵੀ ਮੈਂ ਆਪਦੇ ਬੱਚਿਆਂ 'ਚ ਬੈਠੀ ਹਾਂ। ਅਤੇ ਅੱਜ ਕਹਿੰਦੀ ਮੇਰੇ ਜਦੋਂ ਗੱਲ ਯਾਦ ਆ ਜਾਂਦੀ ਹੈ, ਕਹਿੰਦੀ ਮੈਂ ਆਪਦੇ ਬੱਚਿਆਂ ਨੂੰ ਜੱਫੀ ਪਾ ਕੇ ਰੋ ਪੈਂਦੀ ਹਾਂ ਵੀ ਮੈਂ ਕਿਉਂ ਜਾਂਦੀ ਸੀ ਆਪਦੇ ਬੱਚੇ ਛੱਡ ਕੇ, ਕਿਉਂ ਕਿਸੇ ਦੇ ਮਗਰ ਲੱਗਦੀ ਸੀ, ਵੀ ਫਿਰ ਕੀ ਗੱਲ, ਮੈਂ ਕਿਹੜਾ ਵਧੀਆ ਵਧੀਆ ਲਾਈਫ ਜਿਉ ਰਹੀ ਆ, ਕਿਉਂਕਿ ਮਿਹਨਤੀ ਬਹੁਤ ਆ ਉਹ, ਬਹੁਤ ਮਿਹਨਤ ਕਰਦੀ ਆ। ਉਹ ਕਿਤੇ ਮਿਹਨਤ ਨਹੀਂ ਛੱਡਦੀ, ਉਹਨੂੰ ਕਿਤੇ ਕੰਮ ਮਿਲੇ, ਕਿਤੇ ਪੈਲਸ 'ਚ ਮਿਲ ਜੇ ਵਿਚਾਰੀ ਨੂੰ, ਉੱਥੇ ਜਾ ਕੇ ਵੀ ਉਹ ਕੰਮ ਕਰਦੀ ਹੈ। ਕੰਮ ਕਰਦੀ ਹੈ, ਕਰਕੇ ਆਪਦੇ ਬੱਚੇ ਪਾਲ ਰਹੀ ਹੈ, ਉਹਨੂੰ ਇੱਕ ਸਹਾਰਾ ਮਿਲ ਗਿਆ। ਮੈਥੋਂ ਬਾਹਲਾ ਨਹੀਂ ਮੰਗਦੀ, ਸਬਰ ਬਹੁਤ ਆ ਉਹਦੇ ਵਿੱਚ, ਸਬਰ ਸਭ ਤੋਂ ਵੱਡੀ ਚੀਜ਼ ਹੁੰਦੀ ਹੈ।
ਅਤੇ ਬਾਕੀ ਭਾਈ ਉਹ ਸਾਡੇ ਘਰੇ ਆ ਜਾਂਦੀ ਆ ਵਿਚਾਰੀ, 2 ਮਿੰਟ ਮੇਰੇ ਕੋਲ ਬਹਿ ਜਾਂਦੀ ਆ, ਆਪਾਂ ਉਹਦੇ ਕੋਲ ਵਧੀਆ ਹੱਸਣ ਵਾਲੀਆਂ ਉਹ। ਫਿਰ ਮੈਂ ਉਹਦੇ ਦਿਮਾਗ 'ਚੋਂ ਇਹ ਕੀੜਾ ਕੱਢਿਆ, ਮੈਂ ਕਿਹਾ ਕਦੇ ਕਿਸੇ ਦੇ ਮਗਰ ਲੱਗ ਕੇ ਇਹ ਨਾ ਸੋਚੀ ਵੀ ਮੈਂ ਵਿਧਵਾ, ਆਹ ਨਹੀਂ ਖਾਣਾ, ਉਹ ਨਹੀਂ ਪਾਉਣਾ। ਮੈਂ ਕਿਹਾ ਕੁਛ ਨਹੀਂ ਹੁੰਦਾ, ਖਾਣ ਪਾਉਣ ਨਾਲ ਕੁਛ ਨਹੀਂ ਹੁੰਦਾ, ਉਹਦਾ ਪਾਓ ਖਾਓ ਜੋ ਹੈ। ਅੱਜ ਉਹ ਦੁਨੀਆ ਪਾਉਂਦੀ ਹੈ, ਤੁਸੀਂ ਵੀ ਪਾਓ। ਮੈਂ ਕਿਹਾ ਆਪਣੇ ਆਪ ਨੂੰ ਬਾਹਲਾ, ਮੈਂ ਕਿਹਾ ਥੱਲੇ ਨਾ ਸਿੱਟੀ, ਤੇਰੇ ਬੱਚੇ ਹੈਗੇ ਆ, ਠੀਕ ਹੈ, ਖਾ ਹੰਢਾ। ਮੈਂ ਕਿਹਾ ਜਦ ਤੂੰ ਇਹੀ ਸੋਚਦੀ ਹੋਏਂਗੀ ਵੀ ਮੇਰੇ ਘਰ ਵਾਲਾ ਮਰ ਗਿਆ, ਮੈਨੂੰ ਤਾਂ ਕਿਸੇ ਨੇ ਖਾਣ ਹੰਢਾਉਣ ਨਹੀਂ ਦੇਣਾ। ਮੈਂ ਕਿਹਾ ਤੂੰ ਲੋਕਾਂ ਤੋਂ ਕੀ ਲੈਣਾ, ਲੋਕ ਕਿਹੜਾ ਤੈਨੂੰ ਕੁਛ ਦੇ ਕੇ ਜਾਂਦੇ ਆ? ਤੂੰ ਖਾ ਹੰਢਾ ਆਪਦੀ ਜ਼ਿੰਦਗੀ 'ਚ, ਉਹਦੇ ਬੱਚਿਆਂ 'ਚ ਰਹਿ। ਅੱਜ ਉਹਦੇ ਬੱਚੇ ਆ ਨਾ ਵੀ ਮੈਨੂੰ ਬਾਹਲੀ ਖੁਸ਼ੀ ਹੁੰਦੀ ਹੈ, ਮੈਂ ਕਿਤੇ ਉਹਨਾਂ ਨੂੰ ਟੱਕਰ ਜਾਵਾਂ, ਉਹ ਦੋਨੇ ਬੱਚੇ ਮੈਨੂੰ ਭੱਜ ਕੇ ਮਿਲਦੇ ਆ ਵੀ ਇੰਨਾ ਮੇਰਾ ਪਿਆਰ ਕਰਦੇ ਆ। ਦੇਖ ਲਓ, ਜਵਾਕਾਂ ਦੇ ਦਿਮਾਗ 'ਚ ਵੀ ਇਹ ਗੱਲ ਹੈਗੀ ਆ ਵੀ ਇਹ ਆਂਟੀ ਨੇ ਹਾਂ ਸਾਨੂੰ, ਮੈਂ ਤਾਂ ਕੌਣ ਆ ਸਹਾਰਾ ਦੇਣ ਵਾਲੀ, ਵੀ ਰੱਬ ਨੇ। ਉਹਦੀ ਮੰਮੀ ਨੂੰ ਮਾੜੀ ਜਿਹੀ ਗੱਲ ਕਹੀ, ਉਹਦੇ ਦਿਮਾਗ 'ਚ ਵੜ ਗਈ। ਬਹੁਤ ਚੰਗੀ ਸੀ ਜਿਹਨੇ ਮੇਰੀ ਮੰਨੀ ਉਹਨੇ। ਅਤੇ ਉਹ ਆਪਦੇ ਬੱਚਿਆਂ 'ਚ ਅੱਜ ਇੰਨੀ ਖੁਸ਼ ਆ, ਉਹਦੇ ਬੱਚੇ ਵੱਡੇ ਹੋ ਚੁੱਕੇ ਆ ਅਤੇ ਉਹਦੇ ਬੱਚੇ ਮੇਰਾ ਬਹੁਤ ਪਿਆਰ ਕਰਦੇ ਆ। ਸਾਡੇ ਘਰੇ ਆ ਜਾਣ, ਮੈਂ ਉਹਨਾਂ ਨੂੰ ਕਦੇ ਰਿਲੀਜ਼ ਨਹੀਂ ਹੋਣ ਦਿੱਤਾ ਵੀ ਬੇਗਾਨੇ ਹੈਗੇ, ਕੌਣ ਹੈ। ਅੱਜ ਉਹ ਆਪਦੀ ਮਿਹਨਤ ਕਰਦੀ ਹੈ, ਮਿਹਨਤ ਕਰਕੇ ਖਾਂਦੀ ਹੈ ਵਧੀਆ, ਆਪਦੀਆਂ ਨਾਲ ਵੀ ਕੱਟੀਆਂ ਵੱਛੀਆਂ ਪਾਲ ਰਹੀ ਹੈ ਵਿਚਾਰੀ, ਉਹਨਾਂ ਨੂੰ ਵੇਚ ਲੈਂਦੀ ਹੈ, 2 ਰੁਪਈਏ ਵੱਟ ਲੈਂਦੀ ਹੈ, ਸਾਰੀ ਗੱਲ ਮੈਨੂੰ ਦੱਸਦੀ ਹੈ, ਉਹ ਖੁਸ਼ ਹੁੰਦੀ ਹੈ। ਫਿਰ ਮੈਂ ਉਹਨੂੰ ਸਵਾਲ ਕਰਦੀ ਹੁੰਦੀ ਹਾਂ ਵੀ ਜੱਸੀ ਤੂੰ ਖੁਸ਼ ਹੈ, ਵੀ ਜੇ ਤੈਨੂੰ ਮੈਂ ਇੱਥੇ ਰਹਿਣ ਨੂੰ ਕਿਹਾ ਤੈਨੂੰ ਕੋਈ? ਕਹਿੰਦੀ ਨਾ ਦੀਦੀ, ਮੈਨੂੰ ਕੋਈ ਤਕਲੀਫ ਨਹੀਂ। ਕਹਿੰਦੀ ਤੁਹਾਡੀ ਇੰਨੀ ਵਧੀਆ ਤੁਸੀਂ ਮੈਨੂੰ ਰਾਏ ਦਿੱਤੀ, ਕਹਿੰਦੀ ਅੱਜ ਮੈਂ ਆਪਦੇ ਬੱਚਿਆਂ 'ਚ ਬਹੁਤ ਖੁਸ਼ ਹਾਂ। ਅਤੇ ਅੱਜ ਉਹ ਆਪਣੇ ਕੋਲੇ ਆਉਂਦੀ ਹੈ, ਇੰਨੀ ਕੁ ਲਾਈਫ 'ਚ ਖੁਸ਼ ਆ ਤੁਸੀਂ ਸੋਚ ਨਹੀਂ ਸਕਦੇ, ਕਿਉਂਕਿ ਮਿਹਨਤੀ ਬਹੁਤ ਹੈ। ਮੈਥੋਂ ਤਾਂ ਉਹਨੇ ਮੰਗਿਆ ਹੀ ਕੁਛ ਨਹੀਂ ਕਦੇ ਵਿਚਾਰੀ ਨੇ। ਕਦੇ ਭਾਵੇਂ ਉਹਨੂੰ ਲੋੜ ਪੈ ਜਾਂਦੀ, ਮੈਥੋਂ ਚੀਜ਼ ਮੰਗ ਲੈਂਦੀ ਤਾਂ ਆਪਾਂ ਦੇ ਦਿੰਦੇ, ਆਪਾਂ ਕਦੇ ਲੁਕੇ ਨਹੀਂ ਸੀ, ਜਿੰਨੇ ਜੋਗੇ ਹਾਂ ਆਪਾਂ ਕਦੇ ਲੁਕੇ ਨਹੀਂ ਸੀਗੇ। ਅਤੇ ਮੇਰਾ ਵੀ ਦੁਖਣ ਸੁਖਣ ਹੋ ਜੇ ਅਤੇ ਭੱਜੀ ਆਉਂਦੀ ਆ, ਉਹਨੂੰ ਮਾੜਾ ਜਿਹਾ ਪਤਾ ਲੱਗ ਜੇ ਵੀ ਦੀਦੀ ਬਿਮਾਰ ਨੇ, ਉਹਦੀ ਆ ਜਾਂਦੀ ਆ ਵਿਚਾਰੀ। ਪਰ ਮੈਂ ਉਹ ਅਕਾਲ ਪੁਰਖ ਵਾਹਿਗੁਰੂ ਅੱਗੇ ਜਾਣ ਦੇਣੀ ਆ। ਉਹ ਸਾਡੇ ਘਰੇ ਕੋਈ ਕੰਮ ਕਰ ਜੇ ਨਾ, ਮੇਰੇ ਦਿਲ 'ਚ ਵਹਿਮ ਹੁੰਦਾ ਵੀ ਇਹਨੇ ਸਾਡੇ ਘਰੇ ਕੰਮ ਕੀਤਾ, ਵੀ ਮੈਂ ਇਹਨੂੰ ਕੁਛ ਦੇਵਾਂ, ਪੈਸੇ ਉਹ ਮੈਥੋਂ ਫੜਦੀ ਨਹੀਂ। ਫਿਰ ਮੈਂ ਉਹ ਕੋਈ ਚੀਜ਼ ਦੇਣ ਦੀ ਕੋਸ਼ਿਸ਼, ਮੈਨੂੰ ਐ ਵੀ ਇਹਨੇ ਮਿਹਨਤ ਕੀਤੀ ਸਾਡੇ ਘਰੇ ਜਾਂ ਅੱਧਾ ਘੰਟਾ ਜਾਂ ਘੰਟਾ, ਫਿਰ ਮੈਨੂੰ ਐਂ ਮੈਂ ਇਹਦਾ ਹੱਕ ਦੇਵਾਂ, ਇਹ ਗਰੀਬ ਹੈਗੀ, ਵੀ ਨਹੀਂ ਯਾਰ ਵੀ ਆਪਾਂ ਕਿਸੇ ਦਾ ਖਾਣਾ ਨਹੀਂ। ਇੱਕ ਜ਼ਿੰਦਗੀ 'ਚ ਰੂਲ ਬਣਾਓ, ਜੇ ਤੁਸੀਂ ਕਿਸੇ ਨੂੰ ਦੇ ਨਹੀਂ ਨਾ ਸਕਦੇ, ਕਿਸੇ ਦਾ ਖਾਓ ਵੀ ਨਾ, ਉਹ ਬਹੁਤ ਔਖਾ ਨਿਕਲਦਾ ਤੁਹਾਡੇ। ਇਹ ਦਿਮਾਗ 'ਚ ਗੱਲ ਵਾੜ ਲਓ, ਜੇ ਕਿਸੇ ਨੂੰ ਤੁਸੀਂ ਖਵਾ ਨਹੀਂ ਸਕਦੇ, ਕਿਸੇ ਦਾ ਖਾਓ ਵੀ ਨਾ, ਖਾਸ ਕਰ ਗਰੀਬ ਦਾ ਤਾਂ ਜਮਾਂ ਹੀ ਨਾ ਖਾਓ। ਸਬਰ ਕਰੋ ਜੋ ਤੁਹਾਡੇ ਕੋਲੇ ਹੈਗਾ। ਅੱਜ ਉਹ ਆਪਦੇ ਘਰੇ ਬਹੁਤ ਜ਼ਿਆਦਾ ਖੁਸ਼ ਹੈ ਅਤੇ ਆਪਾਂ ਉਹਦੇ ਨਾਲ ਵਾਅਦਾ ਕੀਤਾ ਹੋਇਆ ਵੀ ਭਾਈ ਜਦੋਂ ਤੇਰੀ ਕੁੜੀ ਦਾ ਵਿਆਹ ਹੋਇਆ, ਮੈਂ ਜਿੰਨੇ ਜੋਗੀ ਹੋਈ ਲੁਕਦੀ ਨਹੀਂ, ਤੇਰੀ ਹੈਲਪ ਕਰੂੰਗੀ, ਠੀਕ ਹੈ। ਅਤੇ ਮੈਂ ਉਹਨੂੰ ਵੀ ਕਿਹਾ ਵੀ ਪਰਮਾਤਮਾ ਸਾਨੂੰ ਦੇਵੇ, ਹੇ ਸੱਚੇ ਅੱਜ ਵੀ ਕਹਿਣੀ ਆ ਵੀ ਹੇ ਗੁਰੂ ਰਾਮਦਾਸ, ਤੂੰ ਸਾਨੂੰ ਸਾਡੇ ਘਰੇ ਇੰਨਾ ਕੁ ਦੇ ਵੀ ਅਸੀਂ ਹੋਰਾਂ ਦੀ ਹੈਲਪ ਕਰ ਸਕੀਏ। ਪਰਮਾਤਮਾ ਸਾਨੂੰ ਮੰਗਣ ਵਾਲਿਆਂ 'ਚ ਅਤੇ ਦੱਬਣ ਵਾਲਿਆਂ 'ਚ ਤਾਂ ਕਦੇ ਵੀ ਨਾ ਪਾਈ ਮੇਰੇ ਮਾਲਕਾ। ਹੇ ਵਾਹਿਗੁਰੂ, ਮੇਰੀ ਇਹ ਅਰਦਾਸ ਹੈ ਤੇਰੇ ਅੱਗੇ ਵੀ ਸਾਨੂੰ ਕਦੇ ਵੀ ਕਿਸੇ ਦੀ ਚੀਜ਼ ਦੱਬਣ ਵਾਲਿਆਂ 'ਚ ਅਤੇ ਕਿਸੇ ਤੋਂ ਮੰਗਣ ਵਾਲਿਆਂ 'ਚ ਤਾਂ ਕਦੇ ਨਾ ਪਾਈ ਮਾਲਕਾ, ਸਾਨੂੰ ਆਪਦੇ ਘਰੇ ਦੇਈ, ਅਸੀਂ ਹੋਰਾਂ ਦੀ ਹੈਲਪ ਕਰ ਸਕੀਏ। ਇਹ ਮੇਰਾ ਵਾਅਦਾ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਮੇਰੇ ਬੱਚੇ ਪੜ੍ਹ ਰਹੇ ਆ, ਕਿਸੇ ਅਹੁਦਿਆਂ 'ਤੇ ਪਹੁੰਚ ਜਾਂਦੇ ਆ, ਆਪਾਂ ਗਰੀਬਾਂ ਦੀ ਹੈਲਪ ਕਰਨੀ ਹੈ। ਕਿਉਂ? ਕਿਉਂਕਿ ਮੈਂ ਦੁੱਖ ਦੇਖੇ ਆ, ਮੈਨੂੰ ਪਤਾ ਵੀ ਜ਼ਰੂਰਤ ਚੀਜ਼ ਕੀ ਹੁੰਦੀ ਹੈ ਅਤੇ ਕੀ ਬੰਦੇ ਦੀ ਮਜਬੂਰੀ ਹੁੰਦੀ ਹੈ। ਚੀਜ਼ਾਂ ਮੈਂ ਸਾਰੀਆਂ ਫੇਸ ਕੀਤੀਆਂ, ਤਾਂ ਤੁਹਾਡੇ ਨਾਲ ਸ਼ੇਅਰ ਕਰਤੀ ਹਾਂ। ਮੇਰੀ ਵੀਡੀਓ ਹੋ ਗਈ ਬਹੁਤ ਲੰਬੀ ਅਤੇ ਮੈਂ ਮਾਫੀ ਚਾਹੁੰਦੀ ਹਾਂ। ਮੈਂ ਤੁਹਾਨੂੰ ਉਹ ਕੁੜੀ ਦੀ ਕਹਾਣੀ ਦੱਸੀ ਹੈ ਜਿਹੜੀ ਅੱਜ ਵੀ ਮੇਰੇ ਕੋਲ ਆਉਂਦੀ ਹੈ ਅਤੇ ਅੱਜ ਆਪਦੀ ਲਾਈਫ 'ਚ ਖੁਸ਼ ਹੈ। ਅੱਜ ਵੀ ਆਪਾਂ ਉਹਦੇ ਨਾਲ ਸੀ ਅਤੇ ਕੱਲ੍ਹ ਨੂੰ ਵੀ ਉਹਦੇ ਨਾਲ ਹੈ, ਠੀਕ ਆ। ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਆਪਾਂ ਉਹਦੇ ਨਾਲ ਖੜ੍ਹਦੇ ਹਾਂ। ਰੱਬ ਦਾ ਦਿੱਤਾ ਆਪਣੇ ਕੋਲ, ਆਪਾਂ ਉਹਨੂੰ ਦੇ ਦਿੰਦੇ ਹਾਂ, ਠੀਕ ਆ ਜੀ। ਵਾਹਿਗੁਰੂ ਉਹਦੇ ਕਰਮਾਂ ਦਾ ਸਾਨੂੰ ਵੱਖਰਾ ਹੀ ਦੇਈ ਜਾਂਦਾ, ਠੀਕ ਹੈ। ਜਿੱਦਣ ਆਪਣੇ ਬੱਚੇ ਕਿਸੇ ਮੁਕਾਮ 'ਤੇ ਖੜ੍ਹੇ ਹੋ ਗਏ, ਆਪਾਂ ਉਹਦੀ ਹੋਰ ਵੀ ਜ਼ਿਆਦਾ ਮਦਦ ਕਰਾਂਗੇ ਵਿਚਾਰੀ ਦੀ। ਵੈਸੇ ਵੀ ਮੇਰਾ ਸੁਭਾਅ ਹੈ ਵੀ ਮੈਨੂੰ ਕੋਈ ਔਖਾ ਸੌਖਾ ਲੱਗਦੇ, ਮੈਂ ਜਿੰਨੇ ਜੋਗਰੀ ਹਾਂ ਕਦੇ ਕਿਸੇ ਤੋਂ ਲੁਕੀ ਨਹੀਂ। ਖਾਸ ਕਰ ਸਾਡੇ ਘਰੇ ਕੋਈ ਆ ਜੇ ਨਾ, ਮੈਂ ਕਦੇ ਮੱਥੇ ਵੱਟ ਨਹੀਂ ਪਾਇਆ ਵੀ ਕੋਈ ਰੋਟੀ ਨਾ ਖਾ ਲਏ ਸਾਡੇ ਘਰੇ। ਸਾਡੇ ਘਰੇ ਕੋਈ ਕਸਟਮਰ ਆ ਜੇ, ਮੈਂ ਸਭ ਨੂੰ ਪਹਿਲਾਂ ਇਹੀ ਕਹਿੰਦੀ ਹਾਂ ਵੀ ਵੀਰੇ, ਜੇ ਨਹੀਂ ਰੋਟੀ ਖਾਧੀ, ਸੰਗਿਓ ਨਾ, ਦੱਸ ਦਿਓ। ਸਾਡਾ ਪੈਸਾ ਕਮਾਉਣਾ ਮਤਲਬ ਨਹੀਂ, ਮੈਨੂੰ ਤਾਂ ਐਂ ਵੀ ਕੋਈ ਇਨਸਾਨ ਸਾਡੇ ਘਰੇ ਆਵੇ, ਕੋਈ ਉਹਨੇ ਰੋਟੀ ਖਾ ਲਈ, ਚਾਹ ਪੀ ਲਈ, ਉਹ ਅਸੀਸ ਦੇ ਕੇ ਜਾਵੇ, ਬਸ ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਕੰਮ ਅਸੀਂ ਆਪਦਾ ਕਰਦੇ ਹਾਂ, ਮਿਹਨਤ ਕਰਦੇ ਹਾਂ, ਕੱਪੜਾ ਵੇਚਦੇ ਹਾਂ, ਠੀਕ ਆ, ਕਰਦੇ ਹਾਂ, ਪਰ ਕੱਪੜਾ ਵੇਚ ਕੇ ਸਾਡਾ ਵਾਹਿਗੁਰੂ ਜਾਣਦਾ ਅਸੀਂ ਕਦੇ ਇਹ ਨਹੀਂ ਸੋਚਿਆ ਵੀ ਅਸੀਂ ਐਂ ਕਰਨਾ ਸੀ, ਵਾਹ ਕਰਨਾ। ਅਸੀਂ ਐਂ ਸੋਚਦੇ ਵੀ ਹੇ ਪਰਮਾਤਮਾ, ਸਾਡਾ ਘਰ ਚੱਲੀ ਜਾਵੇ, ਵਧੀਆ ਚੱਲੀ ਜਾਵੇ, ਸਾਨੂੰ ਕਿਸੇ ਤੋਂ ਮੰਗਣਾ ਨਾ ਪਵੇ। ਮਾਲਕਾ, ਸਾਨੂੰ ਮੰਗਣ ਵਾਲਿਆਂ 'ਚ ਤਾਂ ਰੱਖਿਓ ਹੀ ਨਾ, ਬਸ ਅਸੀਂ ਕਿਸੇ ਨੂੰ ਹੋ ਸਕਦਾ ਦਾਨ ਦੇ ਸਕੀਏ। ਪਰਮਾਤਮਾ ਸਾਨੂੰ ਮੰਗਵਾਈ ਸਾਨੂੰ ਕਿਸੇ ਤੋਂ ਨਾ। ਸਾਡੇ ਪੱਦ ਜਿਹੜੇ ਪੜਦੇ ਆ ਪਰਮਾਤਮਾ, ਇਹ ਕੱਸ ਕੇ ਰੱਖੀ। ਜਿਵੇਂ ਕਹਿੰਦੇ ਹੁੰਦੇ ਨਾ, ਕੱਸ ਲਈ ਸਾਈਆਂ ਪੜਦਾ ਮੇਰੀ ਚੰਗੀ ਮੰਦੀ ਦਾ, ਉਹ ਗੱਲ ਆ ਸਾਡੀ ਤਾਂ ਵੀ ਮੈਂ ਕਹਿੰਦੀ ਹਾਂ, ਮਾਲਕਾ ਤੂੰ ਸਾਡਾ ਬਸ ਇੰਨਾ ਕੁ ਹੱਥ ਖੁੱਲ੍ਹਾ ਰੱਖੀ ਵੀ ਅਸੀਂ ਹੋਰਾਂ ਦੀ ਹੈਲਪ ਕਰ ਸਕੀਏ। ਮੇਰੀ ਇਹੀ ਇੱਛਾ ਵੀ ਮੈਂ ਮਰਦੇ ਦਮ ਤੱਕ ਲੋਕਾਂ ਦੀ ਹੈਲਪ ਕਰੂੰਗੀ, ਜਿੰਨੇ ਜੋਗੀ ਹਾਂ ਵੀਰੇ, ਜਿੰਨੀ ਮੇਰੇ 'ਚ ਹਿੰਮਤ ਹੈ। ਜੇ ਕੋਈ ਮੇਰੇ ਕੋਲ ਚੀਜ਼ ਹੋਊਗੀ ਤਾਂ ਮੈਂ ਦੂਜੇ ਨੂੰ ਉਹ ਚੀਜ਼ ਦੇਣ ਦੀ ਜ਼ਰੂਰ ਹਿੰਮਤ ਰੱਖੂੰ ਵੀ ਕੋਈ ਗੱਲ ਨਹੀਂ, ਕਿਸੇ ਦਿਨ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਤਰਸਦੇ ਸੀਗੇ। ਸੋ ਪਰਮਾਤਮਾ ਦੀਆਂ ਦਿੱਤੀਆਂ ਚੀਜ਼ਾਂ ਦਾ ਕਦੇ ਮਾਣ ਨਾ ਕਰੋ। ਪਤਾ ਨਹੀਂ ਕਦੋਂ ਚੀਜ਼ ਤੁਹਾਡੇ ਕੋਲ ਆਉਣੀ ਹੈ ਅਤੇ ਕਦੋਂ ਉੱਡ ਜਾਣੀ ਹੈ। ਇਹਨਾਂ ਚੀਜ਼ਾਂ ਦਾ ਕਦੇ ਮਾਣ ਨਾ ਕਰੋ, ਨਾ ਪੈਸੇ ਦਾ, ਨਾ ਸਿਹਤ ਦਾ ਅਤੇ ਨਾ ਤੁਹਾਡੀ ਪ੍ਰੋਪਰਟੀ ਦਾ। ਇਹ ਦੇਣ ਵਾਲਾ ਵੀ ਉਹ ਹੈ ਅਤੇ ਖੋਹਣ ਵਾਲਾ ਵੀ ਉਹ ਹੈ। ਉਹਨਾਂ ਚੀਜ਼ਾਂ ਦਾ ਕਦੇ ਮਾਣ ਨਾ ਕਰੋ। ਹੋ ਸਕੇ ਤਾਂ ਕਿਸੇ ਭੈਣ ਭਾਈ ਦੀ ਹੈਲਪ ਕਰੋ। ਹੈਲਪ ਕਰਕੇ ਨਾ ਕਿਸੇ ਤੋਂ ਫਿਰ ਇਹ ਸੋਚਿਆ ਨਾ ਕਰੋ ਵੀ ਮੈਂ ਇਹਦੀ ਹੈਲਪ ਕੀਤੀ ਅਤੇ ਇਹ ਸਾਡੇ ਲਈ ਕੁਛ ਕਰੇ। ਉਹ ਵੀ ਬੰਦਾ ਫਿਰ ਤੁਸੀਂ ਇੱਕ ਸਮਝ ਲਓ ਵੀ ਤੁਸੀਂ ਕਿਸੇ ਦੀ ਹੈਲਪ ਕਰਨ 'ਚ ਨਹੀਂ ਆਉਂਦੇ, ਜੇ ਤੁਸੀਂ ਇਹ ਸੋਚ ਕੇ ਕਿਸੇ ਦੀ ਹੈਲਪ ਕਰਦੇ ਹੋ ਵੀ ਇਹ ਵੀ ਮੁੜ ਕੇ ਮੇਰੀ ਕਰੇ। ਬਸ ਹੈਲਪ ਕਰਕੇ ਇਹ ਕਿਹਾ ਕਰੋ ਵੀ ਪਰਮਾਤਮਾ ਮੇਰੇ 'ਤੇ ਵਿਪਤਾ ਨਾ ਪਾਈ, ਮੈਂ ਹੈਲਪ ਕਰਨ ਵਾਲਿਆਂ 'ਚ ਰਵਾਂ, ਕਰਾਉਣ ਵਾਲਿਆਂ 'ਚ ਨਹੀਂ। ਸੋ ਆਪ ਸਭ ਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਜੋ ਵੀ ਗੱਲ ਕਰਦੀ ਹਾਂ, ਸੱਚ ਕਰਦੀ ਹਾਂ, ਮੇਰਾ ਰੱਬ ਜਾਣਦਾ, ਠੀਕ ਹੈ। ਅਤੇ ਬਾਕੀ ਲੋਕ ਤਾਂ ਬਹੁਤ ਕੁਛ ਕਹਿੰਦੇ, ਉਹਨਾਂ ਦੀ ਚੀਜ਼ ਦੀ ਆਪਾਂ ਪਰਵਾਹ ਕੀਤੀ ਨਹੀਂ ਕਦੇ ਅਤੇ ਨਾ ਕਰੀਏ, ਕਿਉਂਕਿ ਮਾਲਕ ਦੀਆਂ ਰਜ਼ਾ 'ਚ ਰਹਿਣ ਵਾਲੇ ਆਪਾਂ ਬੰਦੇ ਹਾਂ। ਡਰਦੇ ਹਾਂ ਤਾਂ ਸਿਰਫ ਉਸ ਵਾਹਿਗੁਰੂ ਤੋਂ, ਪਰਮਾਤਮਾ ਤੋਂ ਡਰਦੇ ਹਾਂ, ਹੋਰ ਆਪਾਂ ਕਿਸੇ ਤੋਂ ਡਰਦੇ ਨਹੀਂ, ਕਿਉਂਕਿ ਡਰਨਾ ਵੀ ਨਹੀਂ ਚਾਹੀਦਾ। ਦੇਣ ਵਾਲਾ ਵੀ ਉਹ ਆ, ਖੋਹਣ ਵਾਲਾ ਵੀ ਉਹ ਆ, ਇੱਜ਼ਤਾਂ ਵੀ ਉਹ ਬਣਾਉਂਦਾ ਅਤੇ ਇੱਜ਼ਤਾਂ ਖੋਹਦਾ ਵੀ ਉਹ ਆ, ਸਭ ਕੁਛ ਉਹ ਕਰਦਾ।
ਆਪਾਂ ਨੂੰ ਕੋਈ ਪਰਵਾਹ ਨਹੀਂ। ਸੋ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਮੇਰੇ ਭੈਣ ਭਰਾ ਮੇਰੇ ਨਾਲ ਨਵੇਂ ਜੁੜੇ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਿਓ। ਆਪਾਂ ਜ਼ਿੰਦਗੀ ਦੀਆਂ ਸੱਚੀਆਂ ਗੱਲਾਂ ਦੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ, ਕਦੇ ਝੂਠ ਨਹੀਂ ਕਰਦੇ। ਅਤੇ ਜੇ ਤੁਹਾਡੀ ਇੱਛਾ ਹੋਈ ਤਾਂ ਆਪਾਂ ਤੁਹਾਨੂੰ ਉਹ ਕੁੜੀ ਨੂੰ ਮਿਲਾ ਵੀ ਦੇਵਾਂਗੇ ਜਿਹੜੀ ਦੀ ਮੈਂ ਤੁਹਾਡੇ ਨਾਲ ਅੱਜ ਗੱਲ ਕੀਤੀ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਜੀ ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਰੱਖਣ ਅਤੇ ਤੁਸੀਂ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ।